ਕਾਲੀ ਦਲ ਇੱਕ ਇਤਿਹਾਸਕ ਪੰਖਵੀਂ ਰਾਜਨੀਤਿਕ ਪਾਰਟੀ ਹੈ ਉਹ ਲਗਾਤਾਰ ਬਣਨੀ ਹੈ ਕਿ ਕਿਹੜੇ ਸਾਰੇ ਲੀਡਰਾਂ ਨੇ ਵਰਕਰਾਂ ਨੇ ਤੇ ਇਹਦਾ ਇਤਿਹਾਸ ਜਿੰਨਾ ਸੁਨਹਿਰੀ ਹੈ ਉਹਨੇ ਸਦੈਰੀ ਪੰਜਾਬ ਦੇ ਹਿੱਤਾਂ ਲਈ ਪੰਜਾਬ ਦੇ ਲੋਕਾਂ ਲਈ ਜਾਂ ਕਦੀ ਵੀ ਦੇਸ਼ ਉੱਤੇ ਆਫਤ ਆਈ ਹੈ ਤੇ ਸ਼੍ਰੋਮਣੀ ਕਾਲੀ ਦਲ ਨੇ ਬਹੁਤ ਵੱਡੇ ਜਿਹੜੇ ਆਪਣੇ ਜ਼ਿੰਮੇਵਾਰੀਆਂ ਨਿਭਾਈਆਂ ਕੁਝ ਸਮੇਂ ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀਆਂ ਕੋਈ ਅਵਗਿਆ ਹੋਈਆਂ ਸਨ ਜਿਹੜੀਆਂ ਕੋਈ ਗਲਤੀਆਂ ਹੋਈਆਂ ਸਨ ਧਾਰਮਿਕ ਤੌਰ ਤੇ ਰਾਜਨੀਤਿਕ ਤੌਰ ਤੇ ਤੇ ਸਾਰੇ ਪੰਥਕ ਸੋਚ ਜਿਹੜੀ ਸੀ ਉਹ ਸ਼੍ਰੋਮਣੀ ਅਕਾਲੀ ਦਲ ਤੋਂ ਦੂਰੀ ਬਣਾ ਕੇ ਬੈਠ ਗਈ ਸਿੱਖ ਸੋਚ ਜਿਹੜੀ ਸੀ ਦੂਰੀ ਬਣਾ ਕੇ ਬੈਠ ਗਈ ਜਿਹਨੂੰ ਹੱਲ ਕਰਨ ਵਾਸਤੇ ਪੰਜਾਬ ਦੇ ਲੋਕਾਂ ਦੀ ਆਵਾਜ਼ ਸੀ ਕਿ ਸਾਰੇ ਇਕੱਠੇ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇਤੇ ਲੀਡਰਸ਼ਿਪ ਆ ਕੇ ਮਾਫੀ ਮੰਗੇ ਤਾ ਜੋ ਕਾਮਨ ਸਕੂਨ ਮਿਲ ਸਕੇ ਕਾਮਨ ਸ਼ਾਂਤੀ ਮਿਲ ਸਕੇ ਮੈਂ ਲੰਬੇ ਵੇਰੇ ਵਿੱਚ ਨਹੀਂ ਪੈਣਾ ਕਿਉਂਕਿ ਲੰਬੀਆਂ ਗੱਲਾਂ ਸੀ ਬਹੁਤ ਵਾਰ ਕਰ ਚੁੱਕੇ ਹਾਂ ਤੇ ਅਸੀਂ ਸਾਰੇ ਕਿਉਂਕਿ ਜਿਸ ਤਰ੍ਹਾਂ ਸਰਦਾਰ ਡਾਕਟਰ ਅਥਰ ਸਿੰਘ ਜੀ ਜਨਾਲਾ ਸਾਹਿਬ ਵਰਗੇ ਸਰਦਾਰ ਬਦੇਵ ਸਿੰਘ ਜੀ ਜਿਹੜੇ ਇਹ ਸਾਰੇ ਜਿਹੜੇ ਸੀ ਬ੍ਰਹਮਪੁਰੇ ਹਰੀ ਸਾਹਿਬ ਇਹ 17 ਦੇ ਵਿੱਚ ਜਦੋਂ ਇਹ ਬੜੀ ਚਿੰਤਾ ਲੱਗੀ ਸਾਰਿਆਂ ਨੂੰ ਇਹ ਸਾਰੇ ਘਰਾਂ 'ਚ ਬੈਠ ਗਏ ਕਿ ਜੇ ਤੁਸੀਂ ਨਹੀਂ ਠੀਕ ਹੋਣਾ ਸਾਡਾ ਹੁਣ ਮਮਕਨ ਨਹੀਂ ਕਿ ਤੁਹਾਡੇ ਨਾਲ ਸਾਥ ਦੇਣਾ ਲੇਕਿਨ ਬਹੁਤ ਕਹਿਣ ਦੇ ਬਾਵਜੂਦ ਵੀ ਸੁਖਬੀਰ ਸਿੰਘ ਬਾਦਲ ਕਿਸੇ ਦੇ ਅੱਖੇ ਨਹੀਂ ਲੱਗੇ ਉਹ ਇੱਕੋ ਗੱਲ ਕਹਿੰਦੇ ਸੀ ਕਿ ਮੈਂ ਸ਼੍ਰੀ ਅਕਾਲ ਤਾ ਸਾਥੇ ਜਾ ਕੇ ਤਨਖਾਹਿਆ ਨਹੀਂ ਪੜਨਾ ਮੈਂ ਮਾਫੀ ਨਹੀਂ ਮੰਗਣੀ ਨਾ ਮੈਂ ਕੋਈ ਆਪਣਾ ਅਸਤੀਫਾ ਦੇਣਾ ਸੋ ਸਾਰਾ ਜੋਰ ਲਾਉਣ ਤੋਂ ਬਾਅਦ ਜਦੋਂ ਇਹ ਸਾਰੀਆਂ ਗੱਲਾਂ ਲੋਕਾਂ ਦੇ ਸਾਹਮਣੇ ਬਹੁਤ ਚਿੰਤਾਜਨਕ ਸਨ ਕਿ ਰਾਮ ਰਹੀਮ ਨੂੰ ਮਾਫ ਕਰਨਾ ਜਾਂ ਉੱਥੇ ਬਰਗਾੜੀ ਦੇ ਵਿੱਚ ਕਾਂਡ ਹੋ ਜਾਣਾ ਜਾ ਗੁਰੂਗ੍ਰਾਮ ਸਭਾ ਦੀ ਅਵਗ ਜਿਹੜੀ ਬਹੁਤ ਬੇਅਦਵੀ ਹੋਈ ਸੀ ਉਹ ਸਾਰਿਆਂ ਨੂੰ ਬਲੁੰਦਰ ਕੇ ਰੱਖ ਦਿੱਤਾ ਸੀ ਫਿਰ ਸੀਨੀਅਰ ਲੀਡਰਸ ਨੇ ਅਸੀਂ ਸਾਰਿਆਂ ਨੇ ਸੋਚਿਆ ਕਿ ਜੇ ਇਹ ਨਹੀਂ ਜਾਣਾ ਚਾਹੁੰਦੇ ਇਹ ਪੰਜਾਬ ਦੇ ਲੋਕਾਂ ਦੀ ਆਵਾਜ਼ ਨਹੀਂ ਸੁਣਨਾ ਚਾਹੁੰਦੇ ਤੇ ਅਸੀਂ ਆਪ ਜਾਈਏ ਅਸੀਂ ਵੀ ਜ਼ਿੰਮੇਵਾਰ ਹਾਂ ਤੇ ਅਸੀਂ ਜਾ ਕੇ ਮਾਫੀ ਮੰਗੀਏ ਜਦੋਂ ਅਸੀਂ ਆ ਕੇ ਮਾਫੀ ਵਾਸਤੇ ਆਪਣੀ ਦਰਖਾਸਤ ਕੀਤੀ ਤੇ ਸਾਰੇ ਕਾਰਵਾਈ ਚਲਦੀ ਚਲਦੀ 2 ਦਸੰਬਰ ਨੂੰ ਸਾਨੂੰ ਬੁਲਾਇਆ ਗਿਆ ਸ਼੍ਰੀ ਅਕਾਲਤਖਤ ਸਾਹਿਬ ਦੇ ਉੱਤੇ ਤੇ 2 ਦਸੰਬਰ ਵਾਲੇ ਦਿਨ 2024 ਨੂੰ ਜਿੰਨੀ ਜਿੰਨੀ ਕਿਸੇ ਦਾ ਗੁਨਾਹ ਸੀ ਜਿੰਨੀ ਜਿੰਨੀ ਗਲਤੀ ਸੀ ਤਨਖਾਹ ਵੀ ਲੱਗੀ ਤੇ ਦੂਜਿਆਂ ਨੂੰ ਸੇਵਾ ਵੀ ਲੱਗੀ ਜਿਹੜੇ ਨਾਲ ਸਨ ਲੇਕਿਨ ਉਹ ਛੱਡ ਨਹੀਂ ਸਕੇ ਸੋ ਸਾਰੀਆਂ ਗੱਲਾਂ ਨੂੰ ਵੇਖ ਕੇ ਜੋ ਸੇਵਾ ਲੱਗ ਗਈ ਤੇ 2 ਦਸੰਬਰ ਦੇ ਹੁਕਮ ਦੇ ਅਨੁਸਾਰ ਜੋ ਉੱਥੋਂ ਆਦੇਸ਼ ਜਾਰੀ ਕੀਤਾ ਗਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਭਰਤੀ ਕਮੇਟੀ ਬਣਾਈ ਜਾਂਦੀ ਹੈ ਸ਼੍ਰੀ ਅਕਾਲਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਬਣਾਈ ਉਨੂੰ ਤਾਰ ਪਿੱਡੋ ਕਰਨ ਵਾਸਤੇ ਸਭੀ ਸੇ ਬਾਦਲ ਨੇ ਦੋ ਮੈਂਬਰਾਂ ਕੋਲੋਂ ਔਰ ਖਾਸ ਕਰਕੇ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸੀ ਉਹਦੇ ਕੋਲੋਂ ਵੀ ਅਸਤੀਫਾ ਦਵਾਤਾ ਸਾਬਕਾ ਪ੍ਰਧਾਨ ਬਟੂੰਗੜ ਸਾਹਿਬ ਸੀ ਉਹਨਾਂ ਕੋਲੋਂ ਵੀ ਅਸਤੀਫਾ ਦਵਾਤਾ ਕਿਸੇ ਤਰੀਕੇ ਦੇ ਨਾਲ ਇਹ ਟੁੱਟ ਜਾਵੇ ਕਮੇਟੀ ਤੇ ਇਹਦੀ ਬਹੁਮਤ ਨਾ ਰਵੇ ਲੇਕਿਨ ਪੰਜ ਮੈਂਬਰ ਜਿਹੜੇ ਬਾਕੀ ਸਨ ਉਹਨਾਂ ਨੇ ਆ ਕੇ ਸ਼੍ਰੀ ਅਕਾਲਤਾ ਸਰਬ ਤੇ ਫਿਰ ਪੁੱਛਿਆ ਕਿ ਸਾਨੂੰ ਕੀ ਹੁਕਮ ਹੈ ਕਿ ਅਸੀਂ ਹੁਣ ਪ੍ਰਤੀ ਕਰੀਏ ਜਾਂ ਅਸੀਂ ਛੱਡ ਦਈਏ ਉਹਨਾਂ ਨੇ ਕਿਹਾ ਨਹੀਂ ਤੁਹਾਨੂੰ ਪੜਤੀ ਕਰਨੀ ਪਵੇਗੀ ਕਿਉਂਕਿ 2 ਦਸੰਬਰ ਦਾ ਜਿਹੜਾ ਆਦੇਸ਼ ਹੈ ਉਹ ਪੂਰਾ ਮੰਨਣਾ ਪਵੇਗਾ ਉਹ ਆਦੇਸ਼ ਇਸ ਕਰਕੇ ਇੰਪੋਰਟੈਂਟ ਹੈ ਕਿਉਂਕਿ ਫਸਿਲ ਤੇ ਖੜੇ ਹੋ ਕੇ ਪੰਜਾ ਤਖਤਾਂ ਦੇ ਸਿੰਘ ਸਹਿਬਾਨਾਂ ਨੇ ਉੱਥੇ ਖੜੇ ਹੋ ਕੇ ਸਾਨੂੰ ਹੁਕਮਨਾਮਾ ਜਾਰੀ ਕੀਤਾ ਸੀ ਦੁਨੀਆਂ ਪਰ ਦੇ ਲੋਕ ਇੰਨੇ ਸ਼ਾਂਤੀ ਮਹਿਸੂਸ ਕੀਤੀ ਇੰਨੇ ਖੁਸ਼ ਹੋਏ ਇੰਨਾ ਸਕੂਨ ਹੋਇਆ ਕਿ ਨਿੱਕੇ ਨਿੱਕੇ ਬੱਚੇ ਵੀ ਜਿਹੜੇ ਸਨ ਉਹਨਾਂ ਨੂੰ ਵੀ ਪਤਾ ਲੱਗ ਗਿਆ ਸਾਡੀ ਪਨੀਰੀਆਂ ਨੂੰ ਪਤਾ ਲੱਗਾ ਆਉਣ ਵਾਲੀ ਪੀੜ੍ਹੀਆਂ ਨੂੰ ਪਤਾ ਲੱਗਾ ਕਿ ਸੱਚੀ ਮੁੱਚੀ ਸ੍ਰੀ ਅਕਾਲ ਤਾ ਸਭ ਦੀ ਐਡੀ ਵੱਡੀ ਮਹਾਨਤਾ ਐਡੀ ਵੱਡੀ ਐਡੀ ਸ਼ਕਤੀ ਹੈ ਕਿ ਇੱਥੇ ਵੱਡੇ ਤੋਂ ਵੱਡੇ ਜੇ ਰਾਜੇ ਮਹਾਰਾਜੇ ਰਣਜੀਤ ਸਿੰਘ ਵਰਗੇ ਆ ਕੇ ਚੁਕੇ ਜੇ ਬੂਟਾ ਸੇ ਗ੍ਰਹਿ ਮੰਤਰੀ ਵਰਗਾ ਆ ਕੇ ਚੁਕਿਆ ਜੇ ਗਿਆਨੀ ਜੈਲ ਸਿੰਘ ਵਰਗਾ ਰਾਸ਼ਟਰਪਤੀ ਆ ਕੇ ਚੁਕਿਆ ਤੇ ਉਹ ਕਈਆਂ ਨੇ ਦੇਖਿਆ ਨਹੀਂ ਸੀ ਸਾਡੀ ਇਸ ਪੀੜ੍ਹੀ ਨੂੰ ਪਤਾ ਹੀ ਨਹੀਂ ਸੀਗਾ ਪੁਰਾਣਿਆਂ ਨੂੰ ਤਾਂ ਪਤਾ ਸੀ ਜੇ ਬਰਨਾਲਾ ਸਾਹਿਬ ਸਦਾ surjit singh ji برਨਾਲਾ بطور ਮੁੱਖ ਮੰਤਰੀ ਆਕੇ ਪੱਟੀ ਪਾਕੇ ਗੱਲ ਵਿੱਚ ਫੱਟੀ ਪਾਕੇ 40 ਦਿਨ ਉਹਨੇ ਸੇਵਾ ਕੀਤੀ ਦਫਤਰ ਚ ਵੀ ਫੱਟੀ ਪਾਕੇ ਰੱਖਦੇ ਸੀ ਉਹਦੀ ਇੰਪੋਰਟੈਂਸ ਸੀ ਕਿਉਂਕਿ ਲੋਕਾਂ ਦੇ ਮਨਾਂ ਚ ਦੇਖਿਆ ਨਹੀਂ ਸੀ ਇਸ ਕਰਕੇ ਪਤਾ ਨਹੀਂ ਸੀ ਪਰ ਜੋ ਸੀਨ ਜੋ ਦ੍ਰਿਸ਼ ਉਸ ਦਿਨ ਦੇਖਿਆ ਉਹ ਲੋਕਾਂ ਨੇ ਇੱਕ ਸਕੂਨ ਮਹਿਸੂਸ ਕੀਤਾ ਔਰ ਕਿਹਾ ਕਿ ਬਿਲਕੁਲ ਸਹੀ ਹੈ ਹੁਣ ਅਸੀਂ ਸ਼੍ਰੋਮਣੀ ਕਾਲਗਰ ਦੇ ਨਾਲ ਜੁੜਾਂਗੇ ਸਦਾ ਡਾਕਟਰ ਨਤਰ ਸਿੰਘ ਨਾਲਾ ਸਾਹਿਬ ਨੇ ਉਸੇ ਦਿਨ ਬਿਆਨ ਦਿੱਤਾ ਇਥੋਂ ਤੱਕ ਕਿ ਫਿਊਲ ਕਾ ਸਾਹਿਬ ਵਰਗਿਆ ਨੇ ਵੀ ਬਿਆਨ ਦਿੱਤਾ ਦਿੱਲੀ ਤੋਂ ਕਿ ਅਸੀਂ ਹੁਣ ਭਰਤੀ ਹੋਵਾਂਗੇ ਸ਼ੋਮਨੀ ਕਲਦਲ ਚ ਸਭ ਮੈਂ ਸਮਝੀ ਦੀ ਹੈ ਕਿ ਕੌਮ ਦੀ ਆਵਾਜ਼ ਨੂੰ ਪਛਾਨਣਾ ਕੌਮ ਦੀ ਸੋਚ ਦੇ ਨਾਲ ਤੁਰਨਾ ਇਹ ਸਾਡਾ ਫਰਜ਼ ਬੰਦ ਹੈ ਅਸੀਂ ਫਿਰ ਇਹਨਾਂ ਨੇ ਆਪਣੀ ਭਰਤੀ ਕਰਨੀ ਸ਼ੁਰੂ ਕਰ ਦਿੱਤੀ ਜਿਹੜੀ ਕਿ ਸ਼੍ਰੀ ਅਕਾਲ ਤਾ ਸਾਬ ਤਾਂ ਬੇਮੁਖੋ ਕੇ ਕੀਤੀ ਸ਼੍ਰੀ ਅਕਾਲ ਤਾ ਸਾਬ ਤਾਂ ਭਗੌੜੇ ਹੋ ਕੇ ਕੀਤੀ ਅਸੀਂ ਉਹ ਬਰਦਾਸ਼ਤ ਨਹੀਂ ਕੀਤਾ ਪੰਜ ਮੈਂਬਰੀ ਕਮੇਟੀ ਨੇ ਆਪਣਾ ਫਰਜ਼ ਸਮਝਿਆ ਪਰਤੀ ਸ਼ੁਰੂ ਕੀਤੀ ਹੁਣ ਵੀ ਇਹ ਜਿਹੜੀ ਪਰਤੀ ਹੈ ਇਹ ਸ੍ਰੀ ਅਕਾਲ ਤਰ ਸਾਹਿਬ ਜੀ ਦੇ ਆਦੇਸ਼ ਅਨੁਸਾਰ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉੱਥੇ ਆ ਕੇ ਹੁਕਮ ਲੈ ਕੇ ਗਈ ਹੈ ਉਹਨਾਂ ਨੇ ਉੱਥੇ ਅਰਦਾਸ ਕਰਕੇ 18 ਮਾਰਚ ਮਿਥਿਆ ਸੀ 18 ਮਾਰਚ ਨੂੰ ਆ ਕੇ ਫਿਰ ਅਰਦਾਸ ਕੀਤੀ ਉਸ ਦਿਨ ਬਹੁਤ ਸਾਰੀਆਂ ਸੰਗਤਾਂ ਉੱਥੇ ਪਹੁੰਚੀਆਂ ਸਾਰਿਆਂ ਨੇ ਪਰਤੀ ਦਾ ਕੰਮ ਸ਼ੁਰੂ ਕੀਤਾ ਔਰ ਮੈਨੂੰ ਅੱਜ ਖੁਸ਼ੀ ਹੈ ਲੰਬੇ ਸਮੇਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਜਿਹੜਾ ਅੱਜ ਅੰਮ੍ਰਿਤਸਰ ਵਿੱਚ ਵੀ ਖੋਲਿਆ ਗਿਆ ਕਿਉਂਕਿ ਬਹੁਤ ਲੰਬੇ ਸਮੇਂ ਤੋਂ ਇਹ ਦਫਤਰ ਸ਼੍ਰੋਮਣੀ ਅਕਾਲੀ ਦਲ ਦਾ ਕੇਵਲ ਤੇ ਕੇਵਲ ਚੰਡੀਗੜ੍ਹ ਵਿੱਚ ਸੀ ਤੇ ਅੱਜ ਅਸੀਂ ਫੈਸਲਾ ਕੀਤਾ ਕਿ ਜਿਹੜਾ ਪਹਿਲਾ ਦਫਤਰ ਹੈ ਉਹ ਸ਼੍ਰੋਮਣੀ ਅਕਾਲੀ ਦਲ ਦਾ ਇੱਥੇ ਅੰਮ੍ਰਿਤਸਰ ਵੀ ਖੋਲਿਆ ਜਾਵੇ ਚੰਡੀਗੜ੍ਹ ਇੱਕ ਕਿਸਮ ਦਾ ਸਟਾਫ ਆਫਿਸ ਵੀ ਹੋਏਗਾ ਜਿਹੜਾ ਕੋਈ ਲਿਖਤੀ ਕੰਮ ਹੋਣਗੇ ਦਸਤਰੀ ਕੰਮ ਹੋਣਗੇ ਉੱਥੋਂ ਚੱਲਦੇ ਰਹਿਣਗੇ ਸੋ ਇੱਥੇ ਅਸੀਂ ਭਰਤੀ ਕਮੇਟੀ ਵੱਲੋਂ ਭਰਤੀ ਦਾ ਕੰਮ ਸ਼ੁਰੂ ਕਰ ਲੱਗੇ ਜਿਲੇ ਦੇ ਅੰਮ੍ਰਿਤਸਰ ਜ਼ਿਲੇ ਤੋਂ ਡਾਕਟਰ ਅਜਨਾਰਾ ਸਾਹਿਬ ਬਾਕੀ ਸਾਰੇ ਸਾਥੀ ਆਏ ਨੇ ਸਾਡੇ ਜਾਨੀਆ ਸਾਹਿਬ ਸਦਾ ਗੋਪਾਲ ਸਿੰਘ ਜੀ ਜਿਹੜੇ ਕਿ ਮੈਂਬਰ ਐਸਟੀਪੀਸੀ ਰਹੇ ਮੇਰੇ ਨਾਲ ਇਹਨਾਂ ਨੇ ਬੜਾ ਸੇਵਾ ਕੀਤੀ ਹੈ ਭਾਈ ਮਨਜੀਤ ਸਿੰਘ ਜੀ ਮੈਂਬਰ ਐਸਟੀਪੀਸੀ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਹੈ ਸਾਬਕਾ ਮੈਂਬਰ ਐਸਟੀਪੀਸੀ ਸਦਾ ਬਲਦੇਵ ਸਿੰਘ ਜੀ ਢਾਡੀ ਸਾਹਿਬ ਸਾਡੇ ਪ੍ਰਚਾਰਕ ਬੜਾ ਲੰਬਾ ਇਹਨਾਂ ਕੋਲ ਲੜਿਆ ਇਧਰ ਕੁਰਾਲੀਆ ਸਾਹਿਬ ਹੋਰੀਆਂ ਸਾਰੇ ਵਿਰਖ ਸਾਹਿਬ ਹੋਰੀ ਜਿਹੜੇ ਕਿ ਲਗਾਤਾਰ ਇਹਨਾਂ ਜੁੜੇ ਹੋਏ ਸੋ ਸਦਾਰ ਆਦੇਸ਼ ਪ੍ਰਤਾਪ ਸਿੰਘ ਜੀ ਕੈਰੋ ਸਾਹਿਬ ਉਹਨਾਂ ਦੇ ਨੁਮਾਇंदे ਪਹੁੰਚੇ ਹੈ ਸਰਦਾਰ ਮਾਸਟਰ ਗੁਰਿੰਦਰ ਸਿੰਘ ਜੀ ਸੇਖੋ ਸਾਹਿਬ ਸੰਧੂ ਸਾਹਿਬ ਉਹ ਵੀ ਸਾਰੇ ਜਣੇ ਇੱਥੇ ਕਾਪੀਆਂ ਲੈਣ ਵਾਸਤੇ ਆਏ ਔਰ ਇਹ ਅਸੀਂ ਇੱਥੇ ਅੱਜ ਕਾਪੀਆਂ ਰੱਖਣੀਆਂ ਸ਼ੁਰੂ ਕਰ ਦਿੱਤੀਆਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਮਾਝੇ ਵਾਲਿਆਂ ਨੂੰ ਕਿ ਤੁਸੀਂ ਕੋਈ ਵੀ ਕਾਪੀਆਂ ਪ੍ਰਾਪਤ ਕਰਨੀਆਂ ਹੋਣ ਤੁਸੀਂ ਇੱਥੇ ਪਹੁੰਚੋ ਡਾਕਟਰ ਅਜਨਾਲਾ ਸਾਹਿਬ ਕਟੋ-ਕਟ ਹਫ਼ਤੇ ਵਿੱਚ ਇੱਕ ਦਿਨ ਇਹ ਦਿਨ ਦੱਸ ਦੇਣਗੇ ਕਿਹੜੇ ਦਿਨ ਬੈਠਣਗੇ ਤੇ ਮੈਂ ਤੁਹਾਡੀ ਸੇਵਾਦਾਰ ਹੋਣ ਦੇ ਨਾਤੇ ਜਿੰਨੀ ਤੁਹਾਡੀ ਲੋੜ ਹੋਵੇਗੀ ਜੇ ਜੇ ਕੋਈ ਤੁਹਾਡੀ ਜਰੂਰਤ ਹੋਏਗੀ ਇੱਥੇ ਤੁਹਾਨੂੰ ਇੱਕ ਦੇ ਕਾਪੀਆਂ ਵੀ ਮਹਈਆ ਕਰਾਵਾਂਗੀ ਦੂਜੀ ਮੈਂ 15 ਦਿਨਾਂ ਦੇ ਵਿੱਚ ਘੱਟੋ-ਘੱਟ ਇੱਕ ਦਿਨ ਜਰੂਰ ਆ ਕੇ ਦਫ਼ਤਰ ਬੈਠਾਂਗੀ ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ ਜਮੇਵਾਰ ਸੱਜਣ ਇੱਥੇ ਆ ਕੇ ਦਫ਼ਤਰ ਦੇ ਵਿੱਚ ਘੱਟੋ-ਘੱਟ ਇੱਕ ਦਿਨ ਜਰੂਰ ਹਫ਼ਤੇ ਵਿੱਚ ਆ ਕੇ ਬੈਠਿਆ ਕਰੋ ਵਰਕਰਾਂ ਨੂੰ ਲਾਮਬੰਦ ਕਰੋ ਇੱਕ ਕਾਪੀ ਜੇ ਕੋਈ ਡੈਲੀਗੇਟ ਕੱਟਦਾ ਹੈ ਉਹ ਸਰਕਲ ਦਾ ਡੈਲੀਗੇਟ ਬਣੇਗਾ ਇਹ 25 25 ਡੈਲੀਗੇਟ ਜਿਹੜੇ ਹੋਣਗੇ ਉਹਨਾਂ ਪਿੱਛੇ ਇੱਕ ਜ਼ਿਲ੍ਹੇ ਦਾ ਡੈਲੀਗੇਟ ਬਣੇਗਾ ਸੋ ਇਹ ਸਾਰੀਆਂ ਸਿਸਟਮ ਅਗੇ ਚੱਲ ਜਪੇਗਾ ਮੇਰੀ ਅਰਜ਼ੋੜ ਕੇ ਬੇਨਤੀ ਹੈ ਕਿ ਇਹਦੇ ਵਿੱਚ ਸ਼ਾਮਲ ਹੋਵੋ ਵੱਧ ਤੋਂ ਵੱਧ ਆਪਣੀ ਭਰਤੀ ਕਰਕੇ ਇਹਦੇ ਹਿੱਸਾ ਬਣੋ ਆਧਾਰ ਕਾਰਡ ਦਾ ਨੰਬਰ ਜ਼ਰੂਰ ਲਿਖਣਾ ਹੈ ਟੈਲੀਫੋਨ ਨੰਬਰ ਜ਼ਰੂਰ ਲਿਖਣਾ ਆਪਣਾ ਪੂਰਾ ਡਰੈਸ ਜ਼ਰੂਰ ਲਿਖਣਾ ਤਾਂ ਜੋ ਮੈਂਬਰ ਬਣਨ ਵਾਲਾ ਇਹ ਗੌਰਵ ਮਹਿਸੂਸ ਕਰੇ ਮਾਣ ਮਹਿਸੂਸ ਕਰੇ ਕਿ ਮੈਂ ਉਸ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਬਣ ਜਾ ਰਿਹਾ ਹਾਂ ਜਿਸ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਬੜਾ ਸੁਨਹਿਰੀ ਹੈ ਜਿਹੜਾ ਕੁਰਬਾਨੀਆਂ ਚੋਂ ਨਿਕਲਿਆ ਹੋਇਆ ਹੈ ਸਾਡੇ ਬਜ਼ੁਰਗਾਂ ਨੇ ਬਹੁਤ ਕਾਲ ਨਕਾਲੀ ਹੈ ਔਰ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਕਮੇਟੀ ਬਣ ਤੋਂ ਬਾਅਦ ਜਿਹੜੇ ਜੱਤੋਂ ਦੇ ਮੋਰਚੇ ਵਿੱਚ ਸਾਡੇ ਅਕਾਲੀ ਲੜਦੇ ਸੀ ਜਿਹੜੇ ਨਨਕਾਰਾ ਸਾਹਿਬ ਚ ਅਕਾਲੀ ਲੜੇ ਐ ਉਹ ਸਾਰੇ ਮੋਰਚੇ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰੰਤਕ ਕਮੇਟੀ ਹੋਂਦ ਵਿੱਚ ਆਈ ਔਰ 1 ਮਹੀਨਾ ਬਾਅਦ 14 ਦਸੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਉੱਥੇ ਗੁਰਸਿੱਖਾਂ ਨੇ ਬਣਾਇਆ ਸੀ ਜਿਨ੍ਹਾਂ ਰੀਜਨਾਂ ਬਣਾਇਆ ਮੈਂ ਆਸ ਕਰਦੀ ਹਾਂ ਤੇ ਵਿਸ਼ਵਾਸ ਨਾਲ ਕਹਿ ਸਕਦੀ ਹਾਂ ਕਿ ਅਸੀਂ ਉਸ ਦੇ ਉਹਨਾਂ ਦੇ ਜਿਹੜੇ ਸੁਪਨੇ ਹੈ ਉਹ ਪੂਰੇ ਕਰਨ ਵਾਸਤੇ ਅੱਗੇ ਤੁਰਾਂਗੇ ਤੇ ਦੇਸ਼ ਕੌਮ ਦੀ ਸੇਵਾ ਕਰਨ ਵਾਸਤੇ ਆਪਣਾ ਫਰਜ਼ ਅਦਾ ਕਰਾਂਗੇ ਦੀ ਹੋ ਗਈ ਹੈ ਪੰਜ ਕਮੇਟੀ ਮੰਡੀ ਕਮੇਟੀ ਜਿਹੜੀ ਕਿਹਾ ਜਾ ਰਿਹਾ ਸੀ ਬਦਲ ਬਦਲੀ ਜਾ ਸਕਦੀ ਹੈ ਜਾਂ ਉਹਦੇ ਵਿੱਚ ਐਮੈਂਡਮੈਂਟ ਕੀਤੀ ਜਾ ਸਕਦੀ ਹੈ ਇਹ ਵੀ ਕਿਹਾ ਜਾ ਰਿਹਾ ਹੈ ਇਹਦੇ ਵਿੱਚ ਸ਼ੋਰਟੀ ਨਹੀਂ ਪਰ ਜੋ ਪਤਾ ਲੱਗਾ ਹੈ ਕਿਹਾ ਕਿ ਵੀ ਜਿਹੜੀ ਅ ਕਾਲੀ ਦਲ ਵੱਲੋਂ ਜਿਹੜੀ ਕਮੇਟੀ ਬਣਾਈ ਗਈ ਹੈ ਉਹਦੇ ਨਾਲ ਕਮੇਟੀ ਹੜਕੇ ਕੰਮ ਕਰੇ ਤੇ ਉਹਨਾਂ ਨੇ ਜਿਹੜੀ ਪੰਜ ਮੈਂਬਰੀ ਕਮੇਟੀ ਜਿਹੜੀ ਕੱਲ੍ਹ ਤੱਕ ਸਾਬਤ ਹੋ ਗੁਣਾ ਭੜੀ ਉਹਨਾਂ ਨੇ ਕਿਹਾ ਕਿ ਉਹ ਮਰਜ ਕਰ ਦਿੱਤੀ ਜਾਵੇ ਸਾਡੇ ਵਿੱਚ ਤੁਸੀਂ ਸਾਨੂੰ ਕਿ ਉਹਨਾਂ ਨਾਲ ਮਰਜ ਕਰਨ ਦੀ ਗੱਲ ਕਰਦੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਦੇਖੋ ਹਰ ਸਿੱਖ ਹਰ ਸੇਕ ਨੂੰ ਮਿਲ ਸਕਦਾ ਕੋਈ ਸੇਕ ਚਾਰ ਸਿੱਖਾਂ ਨਾਲ ਬੈਠ ਕੇ ਵਿਚਾਰ ਚਰਚਾ ਕਰ ਸਕਦਾ ਉਸ ਵੇਲੇ ਜੇ ਉਹਨਾਂ ਨੇ ਬਲਾਵਾ ਦਿੱਤਾ ਸੀ ਉਹ ਸ਼੍ਰੀ ਅਕਾਤਾ ਸਾਹਿਬ ਜੀ ਦੇ ਲੈਟਰਪੈਡ ਉੱਤੇ ਲਿਖ ਕੇ ਭੇਜਿਆ ਸੀ ਉਹਨਾਂ ਨੇ ਕਿਹਾ ਸੀ ਗੱਲ ਸੁਣਨ ਨੂੰ ਤਿਆਰ ਹੈ ਕੌਣ ਉੱਥੇ ਜਥੇਦਾਰ ਹੈ ਕੌਣ ਨਹੀਂ ਹੈਗਾ ਕਿਉਂਕਿ ਅਜੇ ਤੱਕ ਸ਼੍ਰੋਮਣੀ ਗੁਰਦਾਰਾ ਪਰੰਦਰ ਕਮੇਟੀ ਨੇ ਜਿਹੜੇ ਜਥੇਦਾਰ ਲਾਏ ਨੇ ਜਾਂ ਜਿਹੜੇ ਹਟਾਏ ਨੇ ਉਹਦੀ ਪੁਸ਼ਟੀ ਵਾਲਾ ਅਜੇ ਮਾਮਲਾ ਕੋਈ ਵੀ ਮਤਾ ਨਹੀਂ ਆਇਆ ਸਭ ਤੋਂ ਪਹਿਲੀ ਤੇ ਗੱਲ ਹੀ ਹੈ ਅੰਤਰੀਕ ਕਮੇਟੀ ਨੇ ਇੱਕ ਮਤੇ ਰਾਈ ਜਿਹੜੇ ਰਾਈ ਸ਼੍ਰੀ ਅਕਾਲਤ ਗਿਆਨੀ ਰਗਵੀਰ ਸਿੰਘ ਜੀ ਨੂੰ ਜਾਂ ਗਿਆਨੀ ਰੁੱਤ ਸੁਲਤਾਨ ਸਿੰਘ ਜੀ ਨੂੰ ਜਿਹੜੇ ਮਤੇ ਰਾਈ ਲਾਇਆ ਸੀ ਉਹਦੀ ਹਜੇ ਪੁਸ਼ਟੀ ਕਰਨ ਵਾਸਤੇ ਦੂਜੀ ਐਗਜ਼ੈਕਟਿਵ ਵਿੱਚ ਮਤਾ ਨਹੀਂ ਆਇਆ ਜਿੰਚਰ ਮਤਾ ਨਾ ਆਵੇ ਐਗਜ਼ੈਕਟਿਵ ਦੇ ਵਿੱਚ ਪੁਸ਼ਟੀ ਨਾ ਹੋਵੇ ਉਨਿਚਰ ਕੋਈ ਵੀ ਚੇਂਜ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ ਅਸੀਂ ਬਹੁਤ ਸਾਰੇ ਮੈਂਬਰ ਜਿਹੜੇ ਹੈ ਉਹ ਇੱਕ ਮਤਾ ਲਿਖ ਕੇ ਲੈ ਕੇ ਆ ਰਹੇ ਆਂ ਔਰ ਉਹਨਾਂ ਨੇ ਦਸਕਤ ਕਰ ਦਿੱਤੇ ਮੈਂਬਰਾਂ ਨੇ ਕਰ ਰਹੇ ਸਾਰੇ ਕਿਉਂਕਿ ਹਰ ਕੋਈ ਚਾਹੁੰਦਾ ਹੈ ਕਿ ਅਸੀਂ ਸ਼੍ਰੀ ਅਕਾਲਤਾਰ ਸਾਹਿਬ ਤੋਂ ਦੂਰੀ ਨਹੀਂ ਬਣਾਉਣੀ ਅਸੀਂ ਸ਼੍ਰੀ ਅਕਾਲਤਾਰ ਸਾਹਿਬ ਦੇ ਹੁਕਮ ਤੋਂ ਬਾਹਰ ਨਹੀਂ ਜਾਣਾ ਉਹ ਅਸੀਂ 24 ਤਰੀਕ ਜਾਂ 25 ਤਰੀਕ ਅਸੀਂ ਪੇਸ਼ ਹੋ ਕੇ ਉੱਥੇ ਮਤਾ ਦੇਵਾਂਗੇ ਕਿ ਇਹ ਮਤਾ ਜਿਹੜਾ ਰੱਦ ਕਰਨ ਦਾ ਜਿਹੜੀ ਮਰਿਆਦਾ ਦਾ ਘਾਣ ਹੋਇਆ ਉਹਨੂੰ ਰੱਦ ਕਰਨ ਦਾ ਮਤਾ ਜਿਹੜਾ ਉੱਥੇ ਪਾਇਆ ਜਾਵੇ ਤਾ ਜੋ ਅਸੀਂ ਜਨਰਲ ਹਾਊਸ ਦੇ ਵਿੱਚ ਇਹਨੂੰ ਪਾਸ ਕਰਾ ਸਕੀਏ ਨੰਬਰ ਬਜਟ اجلاس ਦੇ ਵਿੱਚ ਨੰਬਰ 2 ਸਿੰਘ ਸਾਹਿਬ ਜਿਹੜੇ ਜੱਥੇਦਾਰ ਆਪਣੇ ਕੁਲਦੀਪ ਸਿੰਘ ਜੀ ਦੇ ਘਰ ਦਾ ਹਿੱਸਾ ਉਹਨਾਂ ਨੇ ਜੇ ਬੁਲਾਏ ਸੀ ਉੱਥੇ ਬੈਠੇ ਉਹਨਾਂ ਨੇ ਵਿਚਾਰ ਚਰਚਾ ਉਹਨਾਂ ਨੇ ਕੀਤੀ ਉਹਨਾਂ ਨੇ ਕਿਹਾ ਕਿ ਪਾਰਟੀ ਦਾ ਕੀ ਸਿਸਟਮ ਹੈ ਉਹਨਾਂ ਨੇ ਕਿਹਾ ਜੀ ਅਸੀਂ ਤੇ 2 ਦਸੰਬਰ ਦੇ ਹੁਕਮਨਾਮੇ ਤੋਂ ਇੰਚ ਵੀ ਇਧਰ ਨਹੀਂ ਹੋਣਾ ਇੱਕ ਇੱਕ ਗੱਲ ਜਿਹੜੀ ਉਹ ਪਰਵਾਰ ਕੀਤੀ ਜਾਊਗੀ ਅਸੀਂ ਉਸੇ ਤਰ੍ਹਾਂ ਕੰਮ ਕਰ ਰਹੇ ਹਾਂ ਉਹਨਾਂ ਕਹੇ ਠੀਕ ਹੈ ਮੈਂ ਵੀ ਉਸ ਹੁਕਮਨਾਮੇ ਦੇ ਖਿਲਾਫ ਨਹੀਂ ਹਾਂ ਮੈਂ ਉਹਨੂੰ ਬਿਲਕੁਲ ਵੀ ਚੇਂਜ ਨਹੀਂ ਕਰਨਾ ਚਾਹੁੰਦਾ ਬਸ ਇਹੀ ਗੱਲ ਸੀ ਦੂਜਾ ਉਹਨਾਂ ਨੇ ਕਿਹਾ ਕਿ ਤੁਸੀਂ ਪੰਥਕ ਏਕਤਾ ਉਹਨਾਂ ਕਹੇ ਜੀ ਇਸਦੇ ਆਵਾਜ਼ ਮਾਰਦੇ ਆ ਕਿ ਪੰਥਕ ਏਕਤਾ ਵੱਧਣੀ ਚਾਹੀਦੀ ਹੈ ਹਰ ਸਿੱਖ ਸੋਚ ਰਕ ਵਾਲਾ ਜਿਹੜਾ ਉਹ ਸਾਡੇ ਨਾਲ ਸ਼ਾਮਲ ਹੋਵੇ ਅਸੀਂ ਭਰਤੀ ਕਰਨੀ ਸ਼ੁਰੂ ਕਰਨ ਲੱਗੇ ਆ ਜਿਨੇ ਭਰਤੀ ਕਰਨੀ ਹੈ ਉਹ ਸਾਨੂੰ ਆ ਕੇ ਸਾਨੂੰ ਆਵਾਜ਼ ਦੇਵੇ ਅਸੀਂ ਉਹਨਾਂ ਨਾਲ ਤੁਰਲੀ ਤਿਆਰ ਸੋ ਮੇਰਾ ਕਹਿਣ ਤੋਂ ਭਾਵੇਂ ਕੋਈ ਐਸੀ ਪੰਬਲ ਪੁਸੇ ਨਹੀਂ ਹੈਗੇ ਇਹ ਜਿਹੜੀ ਭਰਤੀ ਕਮੇਟੀ ਬਣੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਬਣੀ ਹੈ ਪਹਿਲੀ ਭਰਤੀ ਦਾ ਸਾਡਾ ਕੋਈ ਕੰਸਰਨ ਨਹੀਂ ਨਾ ਸੀ ਜਦੋਂ ਉਹਨਾਂ ਨੇ ਕਹਿ ਹੀ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਇਹ ਭਰਤੀ ਕਮੇਟੀ ਕਰੇਗੀ ਤੇ ਫਿਰ ਉਹਨਾਂ ਨੇ ਅਪਰੇਪ ਕਿਉਂ ਕੀਤੀ ਉਹਨੂੰ ਅਸੀਂ ਇਹ ਨਹੀਂ ਕਹਿ ਸਕਦੇ ਪ੍ਰਵਾਨਤ ਨਹੀਂ ਹੈ ਅਕਾਲੀ ਦਲ ਉਹੀ ਪ੍ਰਵਾਨ ਹੋਏਗਾ ਉਹੀ ਮਾਨਤਾ ਪ੍ਰਾਪਤ ਹੋਏਗਾ ਜਿਹੜਾ ਅਕਾਲੀ ਦਲ ਸ਼੍ਰੋਮਣੀ ਅਕਾਲੀ ਸਾਹਿਬ ਦੀ ਹਦਾਇਤ ਤੇ ਬਣ ਲੱਗਾ ਅ ਵੀ ਵੀ ਜੀ ਧਾਮੀ ਸਾਹਿਬ ਨੂੰ ਦੁਬਾਰਾ ਬੁਲਾਇਆ ਜਾ ਰਿਹਾ ਉਹ ਰਾਜੀ ਵੀ ਹੋ ਗਏ ਬਾਲਾ ਸਾਹਿਬ ਨੂੰ ਮਿਲ ਕੇ ਆਏ ਨੇ ਤੇ ਉਹਨੂੰ ਦੁਬਾਰਾ ਸ਼ਾਇਦ ਅਕਸਰ ਦੇ ਵਿੱਚ ਸ਼ਾਇਦ ਜੁਆਇਨ ਕਰਨ ਲਈ ਤਾਂ ਜਿਹੜੀ ਉਹਨਾਂ ਨੂੰ ਕਮੇਟੀ ਜਿਹੜੇ ਚੋਸੀਫਾ ਦਿੱਤਾ ਸੀਗਾ ਉਹਨਾਂ ਨੂੰ ਪੱਜ ਬਾਬਾ ਜਿਹੜੇ ਰਹਿ ਗਏ ਉਹ ਤੁਸੀਂ ਕੀ ਸਮਝਦੇ ਹੋ ਦੁਬਾਰਾ ਉਹਦੀ ਪ੍ਰਧਾਨਗੀ ਵਿੱਚ ਆਉਣਗੇ ਜਾਂ ਉਹਨੂੰ ਕਿਹਾ ਜਾਏਗਾ ਪਹਿਲੀ ਗੱਲ ਇਹਦਾ ਦੂਸਰਾ ਇਹ ਕਿ ਇਹ ਕਿਹਾ ਜਾ ਰਿਹਾ ਜੀ ਵਾਰ-ਵਾਰ ਕਿ ਜਿਹੜੀਆਂ ਤਾਕਤਾਂ ਨੇ ਉਹ ਪਾਰ-ਪਾਨ ਦੀ ਕੋਸ਼ਿਸ਼ ਕਰ ਰਹੀਆਂ ਨੇ ਸ਼੍ਰੋਮਣੀ ਕਾਲੀ ਦਲ ਵਿੱਚ ਸਿੱਖ ਪੰਥ ਦੇ ਵਿੱਚ ਇਹ ਦੋਵੇਂ ਚੀਜ਼ਾਂ ਦਾ ਬਾਰੋਬਾਰੀ ਦੱਸੋ ਜੀ ਉਹਨੇ ਪਾਰੀ ਕੀਤਾ ਦੇਖੋ ਜਿਹੜੀਆਂ ਤਾਕਤਾਂ ਤੁਸੀਂ ਗੱਲ ਕੀਤੀ ਹੈ ਜਿਨ੍ਹਾਂ ਨੂੰ ਉਹ ਕਹਿ ਰਹੇ ਹੈ ਵਿਆਸ ਹੀ ਸਦਸਕ ਵੀ ਇਸੇ ਬਾਦਲ ਦੀ ਬੇਟੀ ਦਾ ਮੇਰਾ ਖਿਆਲ ਹੈ ਸਾਰੇ ਉਹ ਲੀਡਰਸ਼ਿਪ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਹੈ ਉਹ ਉਹਨਾਂ ਦੇ ਕੋਲ ਸੀ ਇਹਦਾ ਮਤਲਬ ਹੋ ਸਕਦਾ ਹੈ ਕਿ ਉਹ ਤਾਕਤਾਂ ਉਹਨਾਂ ਨੂੰ ਪੰਥਕ ਤੌਰ ਦੇ ਉੱਤੇ ਸੋਚ ਧਾਰਨ ਵਾਸਤੇ ਮਜਬੂਰ ਕਰਦੀਆਂ ਕਿ ਨਾ ਤਾਂਨ ਕਰ ਸਕਣ ਸਾਡੀ ਜਿਹੜੀ ਗੱਲ ਹੈ ਅਸੀਂ ਤੇ ਸ਼੍ਰੀ ਅਕਾਲ ਤਾ ਸਭ ਦੀ ਮਾਨ ਮਰਿਆਦਾ ਨੂੰ ਲੈ ਕੇ ਤੁਰੇ ਹਾਂ ਅਸੀਂ ਉਸ ਸੋਚ ਨੂੰ ਲੈ ਕੇ ਤੁਰੇ ਆ ਜਿਹੜੀ ਕਿ ਗੁਰੂ ਗ੍ਰੰਥ ਸਾਹਿਬ ਦੀ ਸੋਚ ਤੇ ਗੁਰੂ ਪੰਥ ਦੀ ਸੋਚ ਅਸੀਂ ਇਹ ਤੋਂ ਦੂਰ ਨਹੀਂ ਹੋ ਸਕਦੇ ਸਾਡੇ ਨਾਲ ਕਿਸੇ ਦਾ ਕੋਈ ਕਿਸੇ ਪਾਰਟੀ ਦਾ ਵਾਹ ਨਹੀਂ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹ ਆਪਣੀ ਸਿਆਸੀ ਪਾਰਟੀ ਹੈ ਉਹਨੇ ਆਪਣਾ ਕੰਮ ਕਰਨਾ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਕੰਮ ਕਰਨੇ ਆਪਣਾ ਜਨ ਸੰਵਿਧਾਨ ਉਹਦੇ ਅਨੁਸਾਰ ਕੰਮ ਕਰਨਾ ਅਸੀਂ ਕੁਰਬਾਨੀਆਂ ਚੋਂ ਨਿਕਲੀ ਪਾਰਟੀ ਹੈ ਕੁਰਬਾਨੀਆਂ ਕਰਨਗੇ ਸਾਡੇ ਵਰਕਰ ਵੀ ਕੁਰਬਾਨੀਆਂ ਕਰਨ ਨੂੰ ਤਿਆਰ ਰਹਿੰਦੇ ਆ ਸੋ ਮੈਂ ਸਭ ਦੀ ਇਹ ਦੁਬਦਾ ਪਾਉਣ ਵਾਲੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ ਇਹ ਜਿਨ੍ਹਾਂ ਨਾਲ ਕੋਈ ਲਿੰਕ ਹੋਏਗਾ ਉਹਨਾਂ ਨੂੰ ਪਤਾ ਹੋਏਗਾ ਕਿ 25 ਸਾਲ ਜਿਨ੍ਹਾਂ ਲੋਕਾਂ ਨੇ ਐਮਪੀ ਬਣ ਕੇ ਮਨਿਸਟਰ ਬਣ ਕੇ ਉਥੇ ਕੰਮ ਕੀਤਾ ਅਲਾਈਅੰਸ ਸੀ ਅਲਾਈਅੰਸ ਕਰਨਾ ਕੋਈ ਜਰਮਨੀ ਹੁੰਦਾ ਹੈ ਅਲਾਈਅੰਸ ਕਰਨਾ ਚਾਹੀਦਾ ਪਰ ਅਲਾਈਅੰਸ ਕਰਕੇ ਕਿਸੇ ਨੂੰ ਆਪਣੇ ਮਾਮਲੇ ਵਿੱਚ ਦਖਲ ਅੰਦਾਜ਼ੀ ਕਰਨੀ ਇਹ ਮਾਰੀ ਗੱਲ ਹੈ ਕਿ ਜੇ ਕਰੇ ਪਰ ਮੈਂ ਮੈਂ ਪ੍ਰਧਾਨ ਵੀ ਰਹੀ ਹਾਂ ਅੱਜ ਤੱਕ ਕਿਸੇ ਗੈਰ ਪਾਰਟੀ ਨੇ ਦੂਜੀ ਪਾਰਟੀ ਨੇ ਕਿਸੇ ਕਿਸਮ ਦੀ ਕੋਈ ਗੱਲ ਨਹੀਂ ਕਰੀ ਕੀਤੀ ਕਿ ਅਸੀਂ ਉਥੇ ਪੰਥਕ ਸੋਚ ਨਾ ਰੱਖੀਏ ਕੀ ਦੂਜੀਆਂ ਪਾਰਟੀਆਂ ਸਾਨੂੰ ਕਹਿ ਸਕਦੀਆਂ ਕਿ ਤੁਸੀਂ ਸ਼੍ਰੀ ਅਕਾਲ ਤਾਸ਼ ਸਾਹਿਬ ਨੂੰ ਸਮਰਪਿਤ ਹੋ ਉਹ ਇਹ ਕਹਿ ਸਕਦੀਆਂ ਕਿ ਤੁਸੀਂ ਇਸ ਮर्यादा ਨਾਲ ਚੱਲੋ ਸੋ ਅਸੀਂ ਆਪਣੇ ਆਪ ਨੂੰ ਸੰਭਾਲ ਲੈ ਕਿਸੇ ਨੂੰ ਅਸੀਂ ਕਹਿਣ ਦੀ ਲੋੜ ਕਿ ਕਿਸੇ ਨੂੰ ਅਸੀਂ ਕਿਉਂ ਮੌਕਾ ਦਈਏ ਦੂਜੀ ਗੱਲ ਜਿਹੜੀ ਹੈ ਤੁਸੀਂ ਗੱਲ ਕੀਤੀ ਸੀ ਤਾਮੀ ਸਾਹਿਬ ਦੀ ਦੇਖੋ ਮੈਂ ਵੈਸੇ ਤੇ ਨਿੱਜੀ ਤੌਰ ਤੇ ਕਿਸੇ ਨੂੰ ਕੁਝ ਕਹਿਣਾ ਨਹੀਂ ਚਾਹਦੀ ਪਰ ਇਹ ਜ਼ਰੂਰ ਹੈ ਕਿ ਹਰਜਿੰਦਰ ਸਿੰਘ ਤਾਮੀ ਨੂੰ ਪ੍ਰਧਾਨ ਬਣਾਇਆ ਸੀ ਹਾਊਸ ਨੇ ਉਹਦਾ ਫਰਜ਼ ਬੰਦਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦੇ ਸਾਰੇ ਕੰਮਕਾਜ ਨੂੰ ਸਾਂਭਣਾ। ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਘਰ ਘਰ ਵਿੱਚ ਪਹੁੰਚਾਉਣ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦੇ ਮੈਂਬਰ, ਉਥੋਂ ਦੇ ਮੁਲਾਜ਼ਮ, ਉਥੋਂ ਦੇ ਸੇਵਾਦਾਰ, ਉਥੋਂ ਦਾ ਪ੍ਰਧਾਨ, ਕਸਟੋਡੀਅਨ ਹੁੰਦਾ ਉਹਨੇ ਘਰ ਘਰ ਤੱਕ ਮਰਿਆਦਾ ਪਹੁੰਚਾਉਣੀ ਹੁੰਦੀ। ਤੇ ਜੇ ਉਹ ਹੀ ਮਰਿਆਦਾ ਦਾ ਕਾਹਨ ਕਰਦੇ ਕੀ ਉਹਨੇ ਜ਼ਿੰਮੇਵਾਰੀ ਨਿਭਾਈ ਹੈ? ਜੇ ਉਹ ਬੁਝਦਲ ਹੋ ਕੇ, ਕਮਜ਼ੋਰ ਹੋ ਕੇ ਛੱਡ ਕੇ ਚਲਾ ਜਾਵੇ ਦੇਖੋ ਇੱਕ ਹੁੰਦੀ ਹੈ ਪੈਸੇ ਟਕੇ ਦੀ ਇਮਾਨਦਾਰੀ ਕੰਮ ਕਾਜ ਦੀ ਇਮਾਨਦਾਰੀ ਇੱਕ ਹੁੰਦੀ ਹੈ ਸੰਸਥਾ ਦੀ ਸਰ ਉੱਚਤਾ ਦੀ ਸੰਸਥਾ ਦੇ ਮਾਨ ਸਤਕਾਰ ਦੀ ਜੇ ਉਹਦੀ ਜ਼ਿੰਮੇਵਾਰੀ ਨੂੰ ਆਪਾਂ ਨਹੀਂ ਨਿਭਾਉਂਦੇ ਉਹਨਾਂ ਬੇਈਮਾਨੀ ਕਰਕੇ ਚੱਲ ਜਾਂਦੇ ਆ ਤੇ ਫਿਰ ਸਾਡੀ ਇਮਾਨਦਾਰੀ ਕਿੱਥੇ ਰਹਿ ਜਾਂਦੀ ਹੈ ਸੋ ਜੇ ਉਹ ਗਏ ਸੀ ਮੈਸਮੇ ਦੀ ਇੱਕ ਸਕ੍ਰਿਪਟ ਸੀ ਡਰਾਮਾ ਸੀ ਕਿ ਪਹਿਲਾਂ ਉਹ ਛੱਡ ਕੇ ਚਲੇ ਗਏ ਉਹਦਣ ਗਏ ਜਿੱਦਣ ਕੇ ਭਰਤੀ ਕਮੇਟੀ ਨੇ ਭਰਤੀ ਕਰਨ ਦਾ ਲਾਸਟ ਫੈਸਲਾ ਕਰਨਾ ਸੀਗਾ ਉਹ ਛੱਡ ਕੇ ਚਲੇ ਗਏ ਜਿਉ ਗਏ ਸੀ ਕਦੀ ਉਹਦੇ ਕੋਲ ਲੀਡਰ ਜਾਂਦੀ ਹੈ ਕਦੀ ਉਹਦੇ ਕੋਲ ਐਗਜ਼ੈਕਟਿਵ ਜਾਂਦੀ ਹੈ ਕਦੀ ਉਹਦੇ ਕੋਲ ਸਾਰੀ ਜਥੇਦਾਰ ਸਾਹਿਬ ਜਾਂਦੇ ਨੇ ਮੈਂ ਇ ਤੋਂ ਤਤ ਕੱਢਿਆ ਕਿ ਸ੍ਰੀ ਅਕਾਲ ਤਾ ਸਾਬ ਜੀ ਦੇ ਜਥੇਦਾਰ ਨਾਲੋਂ ਜੱ ਸਿੰਘ ਸਹਿਬਾਨਾ ਦੀ ਉਸੇ ਮਾਰ ਸਰਮਾਨ ਨਾਲੋਂ ਉਹਨੇ ਸੁਖਬੀਰ ਸਿੰਘ ਬਾਦਲ ਨੂੰ ਜ਼ਿਆਦਾ ਤਰਜੀਹ ਦਿੱਤੀ ਕਿ ਮੇਰੇ ਵਾਸਤੇ ਇਹੀ ਵੱਡਾ ਜਿਹਨੇ ਮੈਨੂੰ ਕੁਰਸੀ ਤੇ ਬਿਠਾਇਆ ਤੇ ਫਿਰ ਸਾਰੇ ਗਏ ਕਿਸੇ ਦੇ ਅੱਖੇ ਨਹੀਂ ਲੱਗੇ ਫਿਰ ਉਹਦੇ ਕੋਲ ਹੀ ਗਏ ਉਹਦੇ ਕੋਲ ਕਿਹੜੀ ਕੋਈ ਸੁੰਨਦੀ ਗੰਢੀ ਸੀ ਜਿਸ ਨਾਲ ਉਹ ਫਿਰ ਸਾਰਾ ਕੁਝ ਠੀਕ ਹੋ ਗਿਆ ਕਿ ਉਹ ਤੇ ਕਹਿੰਦੇ ਸੀ ਮੈਂ ਨੈਤਿਕਤਾ ਦੇ ਆਧਾਰ ਤੇ ਚੱਲਿਆ ਜੇ ਨੈਤਿਕਤਾ ਦੇ ਆਧਾਰ ਉਹ ਨੈਤਿਕਤਾ ਉਹਦਣ ਜਾਗੀ ਸੀ ਜਿਸ ਦਿਨ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਉਤਾਰਿਆ ਸੀ ਇਹਨਾਂ ਨੇ ਤੇ ਗਿਆਨੀ ਰਕबीर ਸਿੰਘ ਜੀ ਨੇ ਇੰਗਲੈਂਡ ਤੋਂ ਬਿਆਨ ਦਿੱਤਾ ਸੀ ਕਿ ਮੇਰੇ ਮਨ ਤੇ ਬੜਾ ਬੋਝ ਹੈ ਸ਼੍ਰੀ ਅਕਾਲਤਾ ਸਬ ਜੀ ਦੇ ਉਸ ਸਤਕਾਰ ਦਾ ਜਿਹੜਾ ਅਪਮਾਨ ਕੀਤਾ ਜਾ ਰਿਹਾ ਝੂਠੇ ਸਾਰੇ ਕੰਮ ਕੀਤੇ ਜਾ ਰਿਹਾ ਮਾਰੇ ਕੰਮ ਕੀਤੇ ਜਾ ਰਿਹਾ ਮਰਿਆਦਾ ਦੇ ਉਲਟ ਕੀਤੇ ਜਾ ਰਹੇ ਤੇ ਜੇ ਨਾਟਕ ਤਾਂ ਉਹ ਤਾਂ ਜਾਗ ਪਈ ਸੀ ਪਹਿਲਾਂ ਤੇ ਨਹੀਂ ਜਾਗੀ ਕਈ ਕੰਮਾਂ ਦੇ ਨਾਲ ਸ਼੍ਰੀ ਹਕਾਤਾ ਇਸ ਤੋਂ ਤਾਂ ਮੁਨਕਰ ਵੀ ਹੋ ਗਏ ਪਰ ਜੇ ਜਾਗੀ ਸੀ ਤੇ ਹੁਣ ਕਿਹੜੀ ਚੀਜ਼ ਦੇ ਨਾਲ ਨਾਟਕ ਤਾਂ ਜਿਹੜੀ ਐ ਹੁਣ ਪੂਰੀ ਹੋ ਗਈ ਐ ਕਿਹੜਾ ਉਹ ਦੁੱਖ ਸੀਗਾ ਜਿਹੜਾ ਅੱਜ ਪੂਰਾ ਕਰ ਦਿੱਤਾ ਉਹਨਾਂ ਨੇ ਸੋ ਮੈਸੇਮਿੰਗ ਸਾਰੇ ਸਾਧਰੇ ਨੇ ਜਥੇਦਾਰ ਸਾਹਿਬ ਨੇ ਵੀ ਕਿਹਾ ਤੇ ਸਾਰੇ ਆ ਗਏ ਨੇ ਇਸ ਕਰਕੇ ਮੈਂ ਜੋਇਨ ਕਰਨੇ ਕਿ ਉਦੋਂ ਕਿਹੜਾ ਉਦੋਂ ਕਿਹੜੇ ਅੱਗੇ ਦੀ ਗੱਲ ਕਰੀਏ ਤਾਂ ਕਿਉਂਕਿ 28 ਤਰੀਕ ਨੂੰ ਬਾਬਾ ਰਨਾਮ ਸਿੰਘ ਖਾਲਸਾ ਨੇ ਵੀ ਕਿਹਾ ਵੀ ਵੱਡਾ ਕੱਟ ਕੀਤਾ ਜਾਣਾ ਤੇ ਜਿਹੜੀ ਧਾਮੀ ਸਾਹਿਬ ਦੀ ਕਿਹਾ ਜਾਂਦਾ ਵੀ ਸਾਰੀਆਂ ਸੰਪਰਦਾਵਾਂ ਨਾਲ ਜਾਂ ਟਕਸਾਲਾ ਦੇ ਨਾਲ ਉਹਨਾਂ ਦੀ ਜਿਹੜਾ ਇੱਕ 1 ਟੂ 1 ਚੰਗੀ ਹੈ ਤੇ ਇਹ ਸਾਰੇ ਮਾਮਲੇ ਨੂੰ ਸੁਲਝਾਉਣ ਵਾਸਤੇ ਵੀ ਜਿਹੜਾ ਕਿ ਮਤਲਬ ਅੱਗੇ ਲੈ ਕੇ ਆਇਆ ਜਾਣਾ ਸਾਡੀ ਚੰਗੀ ਟਕਸਾਲਾਂ ਦੀ ਤੇ ਸੰਪਰਦਾਵਾਂ ਦੀ ਗੱਲ ਬਾਅਦ ਚ ਆਉਂਦੀ ਹੈ ਕਿਉਂਕਿ ਸਾਰੀਆਂ ਸੰਪਰਦਾਵਾਂ ਨੇ ਟਕਸਾਲਾ ਨੇ ਸ਼੍ਰੀ ਅਕਾਤਾਸ ਨੂੰ ਸਮਰਪਿਤ ਹੋਣਾ ਹੈ ਸਭ ਤੋਂ ਪਹਿਲਾਂ ਸਾਨੂੰ ਆਪਣੀ ਸੰਸਥਾ ਸ਼੍ਰੋਮਣੀ ਕਮੇਟੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਮਾਨ ਮਰਿਆਦਾ ਦਾ ਧਿਆਨ ਰੱਖਣਾ ਪਵੇਗਾ ਜੇ ਅਸੀਂ ਪਹਿਲਾਂ ਉਹਨਾਂ ਦਾ ਧਿਆਨ ਨਹੀਂ ਰੱਖਦੇ ਤਾਂ ਉਹ ਤੇ ਸਾਰੇ ਸਾਡੇ ਨਾਲ ਮੰਨਣ ਵਾਲੇ ਉਹ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੰਨਣ ਵਾਲੇ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਨੁਸਾਰ ਚੱਲਣ ਵਾਲੇ ਸੋ ਮੇਸੇੰਦੀ ਹੈ ਕਿ ਜੇ ਕੋਈ ਸਹਿਯੋਗ ਦੇ ਰਿਹਾ ਉਹ ਇਸੇ ਲਈ ਦੇ ਰਿਹਾ ਕਿ ਮਰਿਆਦਾ ਦਾ ਕਹਨ ਹੋਇਆ ਹਰ ਸੰਸਥਾ ਇਹ ਮਹਿਸੂਸ ਕਰਦੀ ਹੈ ਧਾਰਮਿਕ ਸੰਸਥਾ ਮਹਿਸੂਸ ਕਰਦੀ ਹੈ ਸਿੱਖ ਜਥੇਬੰਦੀਆਂ ਮਹਿਸੂਸ ਕਰਦੀਆਂ ਕਿ ਸੰਸਥਾ ਇੱਥੇ ਸੰਸਤਾ ਦਾ ਨੁਕਸਾਨ ਹੋਇਆ ਸ਼੍ਰੀ ਅਕਾਤਾ ਸੇ ਸਰਵ ਉੱਚਤਾ ਨੂੰ ਧਾ ਲੱਗੀ ਹੈ ਜੋ ਉੱਥੋਂ ਦਾ ਹੁਕਮਨਾਮਾ ਸੀ ਜੇ ਨਹੀਂ ਮੰਨਿਆ ਗਿਆ ਭਗੌੜਿਆਂ ਦੇ ਨਾਲ ਸੀ ਨਹੀਂ ਜਾਵਾਂਗੇ ਜਿਹੜੇ ਸ਼੍ਰੀ ਅਕਾਤਾ ਦੇ ਸਮਰਪਿਤ ਹੋਣਗੇ ਉਹ ਇੱਥੇ ਆਉਣਗੇ ਅ ਕੀਪੀ ਜੀ ਤੁਸੀਂ ਆਪਣਾ ਜਿਹੜਾ ਜਿਹੜਾ ਪ੍ਰੋਸੈਸਰ ਪ੍ਰਧਾਨ ਨੋਮੀਨੇਟ ਕਰੋ ਆਪਣੇ ਆਪਣੇ ਵੱਲੋਂ ਪਾਰਟੀ ਨੂੰ ਜੀ ਐਸਜੀਪੀਸੀ ਦਾ ਉਹ ਜੀ ਐਸਜੀਪੀਸੀ ਦਾ ਤੇ ਨੋਮੀਨੇਟ ਜਦੋਂ ਚੋਣ ਹੋਏਗੀ ਉਹਦਾ ਕਰਾਂਗੇ ਅਸੀਂ ਪਹਿਲਾਂ ਹੀ ਥੋੜਾ ਕਰ ਦਿਆਂਗੇ ਜੀ ਪੱਜੜੇ ਚਲਾਸ ਆ ਗਿਆ ਕਿ ਜਿਹੜੇ ਜਿਹੜੇ ਸਿੱਖ ਸਾਬਾਨ ਕਹਿਣਾ ਹਟਾਏ ਗਏ ਨੇ ਉਹਨਾਂ ਨੂੰ ਮੁੜ ਬਹਾਰ ਦੇ ਲਈ ਆਪਾਂ ਮੰਗ ਰੱਖਾਂਗੇ ਕਿ ਉਹ ਅਸੀਂ ਉਹ ਅਸੀਂ ਮਤਾ ਲੈ ਆ ਰਹੇ ਹਾਂ ਜੀ ਕਿ ਜਿਹੜੀ ਮਰਿਆਦਾ ਦਾ ਕਾਨੂੰਨ ਹੋਇਆ ਜਿਹੜਾ ਉਹ ਬਤਾ ਪਾਇਆ ਗਿਆ ਉਹ ਗਲਤ ਪਾਇਆ ਗਿਆ ਮਰਿਆਦਾ ਦਾ ਕਾਨੂੰਨ ਕੀਤਾ ਗਿਆ ਬੇਨਿਜ਼ਮੀ ਹੋਈ ਹੈ ਇਹ ਇੱਕ ਤਰੀਕਾ ਨਹੀਂ ਹੈ ਅੰਤਰੀ ਕਮੇਟੀ ਨੇ ਜੋ ਉਹ ਫੈਸਲਾ ਕੀਤਾ ਉਹਨੂੰ ਰੱਦ ਕੀਤਾ ਜਾਵੇ ਉਹ ਮਤਾ ਲੈ ਕੇ ਅਸੀਂ ਆ ਰਹੇ ਹਾਂ ਔਰ ਅਸੀਂ ਕੱਲ 24 ਤਰੀਕ ਜਾਂ 25 ਤਰੀਕ ਨੂੰ ਅਸੀਂ ਉੱਥੇ ਪਹੁੰਚਾ ਦੇਣਾ ਤਾਂ ਜੋ ਉਹ ਬਜਟ ਦੀ ਜਲਾਸ ਵਿੱਚ ਸ਼ਾਮਿਲ ਕਰ ਲਿਆ ਜਾਵੇ 28 ਤਰੀਕ ਨੂੰ 28 ਦੇ ਵਿੱਚ ਸਿੱਖਾਂ ਨਾਲ ਬੜਾ ਧੱਕਾ ਹੋ ਰਿਹਾ ਸਿੱਖਾਂ ਨੂੰ ਜਵਾਹ ਚੱਲੇ ਪੰਜਾਬ ਵਿੱਚ ਚੱਲ ਰਿਹਾ ਹੈ ਦੇਖੋ ਸਾਨੂੰ ਸਾਨੂੰ ਸਾਰਿਆਂ ਨੂੰ ਸੁਚੇਤ ਹੋਣਾ ਚਾਹੀਦਾ ਸਿੱਖ ਕਿਤੇ ਵੀ ਜਾਂਦੇ ਹੈ ਜਿਹੜੀਆਂ ਤੱਕੇ ਹੁੰਦੇ ਸਟੇਟਾਂ ਦੇ ਵਿੱਚ ਮਾਰੀ ਗੱਲ ਹੈ ਸਰਕਾਰਾਂ ਨੂੰ ਉੱਪਰਲੀ ਸਰਕਾਰਾਂ ਜਿਹੜੀਆਂ ਉਹਨਾਂ ਨੂੰ ਬੜਾ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਔਰ ਹਰ ਸਟੇਟ ਨੂੰ ਹਦਾਇਤ ਹੋਣੀ ਚਾਹੀਦੀ ਹੈ ਕੋਈ ਵਰਗ ਹੋਵੇ ਮੈਕੈਨਿਕਲ ਸਿੱਖ ਦੀ ਨਹੀਂ ਮੈਂ ਗੱਲ ਕਰਦੀ ਕੋਈ ਵੀ ਮਨੁੱਖ ਹੋਵੇ ਕੋਈ ਵੀ ਇਨਸਾਨ ਹੋਵੇ ਕਿਸੇ ਨੂੰ ਅਸੀਂ ਬੇਪੱਧ ਕਰਨਾ ਕਿਸੇ ਨਾਲ ਤੱਕਾ ਕਰਨਾ ਕਿਸੇ ਨੂੰ ਕੁੱਟਮਾਰ ਕਰਨੀ ਇਹ ਬਹੁਤ ਮਾਰੀ ਗੱਲ ਹੈ ਕਿਸੇ ਸਟੇਟ ਵਿੱਚ ਇਸ ਤਰ੍ਹਾਂ ਦੇ ਆਪਸ ਵਿੱਚ ਕਲੈਸ਼ ਨਹੀਂ ਪੈਦਾ ਹੋਣੇ ਚਾਹੀਦੇ ਸਾਨੂੰ ਏਕਤਾ ਸਿਖਾਈ ਹੈ ਗੁਰੂ ਸਾਹਿਬ ਨੇ ਸਾਨੂੰ ਪ੍ਰੇਮ ਵਿੱਚ ਰਹਿਣਾ ਸਿਖਾਇਆ ਧਰਮ ਕੋਈ ਵੀ ਹੋਵੇ ਲੇਕਿਨ ਹਰ ਧਰਮ ਕਹਿੰਦਾ ਕਿ ਸਾਰੇ ਜਾਨੇ ਇਕੱਠੇ ਹੋ ਕੇ ਰਹੋ ਇਕੱਤਰ ਹੋ ਕੇ ਰਹੋ ਕਿਸੇ ਨਾਲ ਵਾਦਾ ਘਟਾ ਨਾ ਕਰੋ ਤੇ ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੀ ਆ ਆਪਣੀਆਂ ਸੰਗਤਾਂ ਨੂੰ ਵੀ ਵੀ ਕਿਤੇ ਵੀ ਕੋਈ ਗੱਲ ਹੁੰਦੀ ਹੈ ਉਹਦੀ ਨਿੰਦਾ ਵੀ ਅਸੀਂ ਕਰਦੇ ਆ ਪਰ ਉਹਦਾ ਮੁਕਾਬਲਾ ਕਰਨ ਵਾਸਤੇ ਕੇਵਲ ਤੇ ਕੇਵਲ ਸਾਡਾ ਹੀ ਫਰਜ ਨਹੀਂ ਇਹ ਸਟੇਟਾਂ ਦੀ ਸਰਕਾਰਾਂ ਦਾ ਵੀ ਫਰਜ ਬਣਦਾ ਕਿ ਉਹ ਗਲਤ ਕਿਉਂ ਹੋਣ ਦਿੰਦੇ ਆ ਇਹਨਾਂ ਰੋਕ ਰੋਕ ਲਾਣੀ ਚਾਹੀਦੀ ਹੈ ਆਪਣਾ ਲੋਜੀ ਤੋੜ ਭੰਗ ਵੀ ਕੀਤੀ ਗਈ ਹੈ ਇਸ ਸਮੇਂ ਇਸ ਦਾ ਵੱਲੋਂ ਉਦੇ ਵਾਲੇ ਕਿ ਚਲੋ ਸ਼ਰਾਰਤੀ ਅੰਸਰ ਤੇ ਜੀ ਕਿਤੇ ਵੀ ਕਰਦੇ ਆ ਗਲਤੀ ਹੈ ਜੀ ਕੋਈ ਵੀ ਕਰ ਅਕਾਲੀ ਦਲ ਵਿੱਚ ਕੋਈ ਇਕਤਾ ਦਾ ਹੈਗਾ ਕਿ ਚਾਂਸ ਦੇਖੋ ਅਕਾਲੀ ਦਲ ਅਸੀਂ ਕੋਈ ਇਹ ਨਹੀਂ ਕਿ ਅਸੀਂ ਚਾਰ ਬੰਦੇ ਇਕੱਠੇ ਕਰ ਲਾਂਗੇ ਤੇ ਇਕਤਾ ਹੋ ਜਾਏਗੀ ਅਕਾਲੀ ਦਲ ਉਦੋਂ ਤੱਕੜਾ ਹੋਣਾ ਜਿੱਦਣ ਅਕਾਲੀ ਸੋਚ ਵਾਲੇ ਲੋਕ ਇਕੱਠੇ ਹੋਏ ਜਦੋਂ ਮਰਿਆਦਾ ਵਾਲੇ ਲੋਕ ਇਕੱਠੇ ਹੋਏ ਜੇ ਅਸੀਂ 24 ਚ ਇਕੱਠੇ ਸੀ ਸਾਰੇ 17 ਚ ਵੀ ਇਕੱਠੇ ਸੀ ਸਾਰੇ 21 ਚ ਵੀ ਇਕੱਠੇ ਸੀ ਸਾਰੇ 19ਵੀਂ ਇਕੱਠੇ ਇਸਾਰੇ ਸਾਰੀਆਂ ਚੋਨਾਚ ਅਸੀਂ ਕਿੱਥੇ ਡਿੱਗੇ ਮੁੱਦੇ ਮੂ ਅਸੀਂ ਹਾਸ਼ੀਏ ਤੇ ਚਲੇ ਗਏ ਇਕੱਠੇ ਇਕੱਲੇ ਉਹਨਾਂ ਵਿਅਕਤੀਆਂ ਨਾਲ ਨਹੀਂ ਅਸੀਂ ਇਕੱਠੇ ਹੋ ਸਕਦੇ ਜਿਹੜੇ ਗੈਰ ਅਸੂਲੀ ਗਿਰ ਕੰਮ ਕਰਦੇ ਹੈ ਗਰ ਮਰਿਆਦਾ ਕੰਮ ਕਰਦੇ ਹੈ ਜਿਹੜੇ ਕੇਵਲ ਤੇ ਕੇਵਲ ਆਪਣੇ ਆਪਣੇ ਆਪ ਨੂੰ ਹੀ ਸਮਝ ਕੇ ਕਿ ਮੈਂ ਹੀ ਲੀਡਰ ਹਾਂ ਹੋਰ ਕੋਈ ਹੈ ਹੀ ਨਹੀਂ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਕਿਸੇ ਮਨੁੱਖ ਨਾਲ ਨਾ ਜੁੜੋ ਸੰਸਥਾ ਨਾਲ ਨਾ ਜੁੜੋ ਸਿਰੇ ਕਾਤਾਸਾ ਨਾਲ ਨਾ ਜੁੜੋ ਔਰ ਉਹਦੀ ਮਹਾਂ ਤਾਰੂ ਸਮਿਧੀ ਉਹਦੀ ਸਰਵ ਉੱਚਤਾ ਵਿੱਚ ਸ਼ਾਮਲ ਹੋਵੋ ਬੀਬੀ ਜੀ ਅੱਜ ਪਰ ਜੀ.ਸੀ ਕਰਨ ਜਾ ਰਹੇ ਹਾਂ ਤੇ ਇਹਦੇ ਵਿੱਚ ਕੌਣ ਕੌਣ ਹਿੱਸਾ ਲੈ ਸਕਦਾ ਤੇ ਹੁਣ ਤੱਕ ਕਿਸ ਤਰ੍ਹਾਂ ਦੀ ਭਰਤੀ ਹੋਈ ਹੈ ਕਿਹੜੇ ਕਿਹੜੇ ਕਿਸ ਤਰ੍ਹਾਂ ਦੀ ਉਸਰਾ ਤੁਸੀਂ ਦੇਖਿਆ ਉਹ ਹੁਣ ਤੱਕ ਜਿਹੜੀ ਭਰਤੀ ਹੋਈ ਹੈ ਉਹਦੇ ਵਿੱਚ ਕਿਸ ਤਰ੍ਹਾਂ ਦਾ ਅਹਾਰ ਹੋ ਗਿਆ ਦੇਖੋ ਬਹੁਤ ਲੋਕਾਂ ਚ ਖੁਸ਼ੀ ਵੀ ਹੈ ਔਰ ਬੜੇ ਹਮ ਹਮ ਆ ਕੇ ਆ ਰਹੇ ਹਾਂ ਤੁਸੀਂ ਇਹ ਦੇਖੋ ਅੱਜ ਮੈਂ ਸਿਰਫ ਕਾਪੀਆਂ ਥੋੜੀਆਂ ਲੈ ਕੇ ਆਏ ਸੀ 4-500 ਔਰ ਸਾਰੇ ਇੱਕਦਮ ਪਹੁੰਚ ਗਏ ਇੱਥੇ ਕਿ ਅਸੀਂ ਵੀ ਕਾਪੀਆਂ ਲੈ ਕੇ ਜਾਣੀਆਂ ਅਸੀਂ ਵੀ ਲੈ ਕੇ ਜਾਣੀਆਂ ਜੁਮੇਵਾਰ ਬੈਠੇ ਨੇ ਅਸੀਂ ਇੱਥੇ ਰੱਖ ਕੇ ਵੀ ਜਾਵਾਂਗੇ ਕੁਝ ਵਿਅਕਤੀ ਨੂੰ ਦੇ ਕੇ ਵੀ ਕਾਪੀਆਂ ਦੇ ਜਾਵਾਂਗੇ ਅੱਗੋਂ ਇਹ ਸਰਦਾਰ ਦਲਜਿੰਦਰ ਸਿੰਘ ਜੀ ਵਰਕ ਸਾਹਿਬ ਇਹ ਦਫਤਰ ਇੱਥੇ ਖੁੱਲਾ ਹੈ ਇਹ ਇੱਥੇ ਬੈਠਣਗੇ ਵੀ ਇਹਨਾਂ ਦੇ ਬਾਕੀ ਹੋਰ ਵੀ ਸੀ ਲਾਵਾਂਗੇ ਇੱਥੇ ਬੈਠਣ ਲਈ ਡਾਕਟਰ ਸਾਹਿਬ ਬੈਠੇ ਨੇ ਇਹਨਾਂ ਨਾਲ ਸੰਪਰਕ ਕਰਕੇ ਜਿੰਨੇ ਜਿੰਨੇ ਕਾਪੀ ਚਾਹੀਦੀ ਹੈ ਲੈਣਗੇ ਔਰ ਬਹੁਤ ਉਛਾ ਲੋਕਾਂ ਦੇ ਵਿੱਚ ਹਰ ਇੱਕ ਦੇ ਪੰਜਾਬ ਦੇ ਹਰ ਜ਼ਿਲ੍ਹੇ 'ਚ ਤੁਸੀਂ ਹੈਰਾਨ ਹੋਵੋਗੇ ਕਿ ਸਾਨੂੰ ਸਿੱਧਾ ਹੀ ਫੋਨ ਕਰ ਰਹੇ ਵਰਕਰ ਕਿ ਸਾਨੂੰ ਕਾਪੀਆਂ ਦੇ ਦੋਗੇ ਸਾਨੂੰ ਕਾਪੀਆਂ ਦੇ ਦੋਗੇ ਇਹਦਾ ਮਤਲਬ ਕਿ ਲੀਡਰਾਂ ਤੋਂ ਸਿਵਾਏ ਆਮ ਵਰਕਰ ਵੀ ਜਿਹੜਾ ਉਹ ਵੀ ਚਾਹੁੰਦਾ ਕਿ ਮੈਂ ਭਰਤੀ ਹੋਵਾਂ। ਗ੍ਰਹਿ ਮੰਤਰੀ ਅਮੀਸ਼ਾ ਵੱਲੋਂ ਸੰਤਾ ਬਾਰੇ ਕੋਈ ਮਾੜੀ ਟਿੱਪਣੀ ਕੀਤੀ ਗਈ ਕਿਵੇਂ ਲਿਖਦੇ ਹੁੰਦੇ। ਦੇਖੋ ਜੀ ਗੱਲ ਇਹ ਹੈ ਕਿਸੇ ਦੇ ਕਹਿਣ ਦੇ ਨਾਲ ਕਿਸੇ ਦੀ ਤਾਕਤ ਨਹੀਂ ਘਟਦੀ। ਕਿਸੇ ਦੇ ਸਤਕਾਰ ਨੂੰ ਫਰਕ ਨਹੀਂ ਪੈਂਦਾ। ਇਹ ਗੱਲਾਂ ਚੱਲਦੀਆਂ ਹੀ ਰਹਿਣੀਆਂ। ਇਹ ਬੋਲੀ ਜਾਣਾ ਜਿਨ੍ਹਾਂ ਲੋਕਾਂ ਨੇ ਬੋਲੀ ਜਾਣਾ ਜੀ ਜਿਨ੍ਹਾਂ ਸਨਮਾਨ ਕਰਨਾ ਔਰ ਸਨਮਾਨ ਕਰੀ ਜਾਣਾ। ਉਹ ਸਾਡੇ ਵਾਸਤੇ ਸਤਕਾਰਯੋਗ ਨੇ ਮਹਾਪੁਰਖ ਔਰ ਸਾਡੇ ਵਾਸਤੇ ਸਤਕਾਰਯੋਗ ਹੌਣ ਕਰਕੇ ਅਸੀਂ ਸਾਰੇ ਉਹਨਾਂ ਦਾ ਸਤਿਕਾਰ ਵੀ ਕਰਦੇ ਹਾਂ ਔਰ ਉਹਨਾਂ ਦੀ ਕੁਰਬਾਨੀ ਨੂੰ ਵੀ ਨਮਸਕਾਰ ਕਰਦੇ ਹਾਂ ਉਹਨਾਂ ਨੇ ਸ਼ਹਾਦਤ ਦਿੱਤੀ ਹੈ ਇਹ ਸਾਡੇ ਵਾਸਤੇ ਜਿਹੜੀ ਮਹਾਨਤਾ ਉਹ ਸਾਡੇ ਲਈ ਰਹਿਣੀ ਹੈ ਕੋਈ ਐਸੀ ਗੱਲ ਨਹੀਂ ਕਿਸੇ ਦੇ ਕਹਿਣ ਦਾ ਕੋਈ ਘਟ ਨਹੀਂ ਜਾਣੀ ਅਮਰਤਪਾਲ ਸਿੰਘ ਹੋਣਾ ਜੀ ਵੀ ਕਿਹਾ ਜਾ ਰਿਹਾ ਜੀ ਟੁੱਟ ਨਾਲੀ ਹੈ ਐਨਐਸਏ ਕਿਉਂਕਿ ਉਹਨਾਂ ਦੇ ਸਾਥੀਆਂ ਨੇ ਟੁੱਟ ਗਈ ਹੈ ਹੁਣ ਗਾਂ ਜਿਹੜਾ ਕਿ ਉਹ ਆਪਣੇ ਤੌਰ ਤੇ ਚੱਲਦੇ ਨੇ ਉਹਨਾਂ ਦੇ ਪਿਤਾ ਜੀ ਵੱਖਰੀ ਜਿਹੜੀ ਉਹ ਘਰ ਦੀ ਐਸੇ ਲਈ ਕਰ ਰਹੇ ਨੇ ਤੇ ਕੱਲ ਨੂੰ ਜੇ ਉਹ ਆਪ ਆਉਂਦੇ ਨੇ ਪੰਜਾਬ ਦੇ ਵਿੱਚ ਜੋ ਲੱਗਦਾ ਕਿ ਹਾਲਾਤ ਜਲਦੀ ਛੇਤੀ ਆਉਣਗੇ ਤੇ ਉਹਦੇ ਵਿੱਚ ਫਿਰ ਕੀ ਹਾਲਾਤ ਹੋਣਗੇ ਕਿ ਅਕਾਲੀ ਦਲ ਇਕੱਠੇ ਹੁੰਦੇ ਵੀ ਫਿਰ ਸਵਾਲ ਆ ਜਾਂਦਾ ਜੀ ਮੇਰੀ ਬੇਨਤੀ ਹੈ ਜੀ ਐਨਐਸਏ ਅਸੀਂ ਪਹਿਲਾਂ ਤੋਂ ਕਹਿੰਦੇ ਆ ਰਹੇ ਹਾਂ ਗਲਤ ਲਾਈ ਹੈ ਤੱਕਾ ਔਰ ਇਹਨੂੰ ਤੋੜਿਆ ਜਾਵੇ ਉਹਨਾਂ ਨੂੰ ਆਪਣੇ ਪੰਜਾਬ ਚ ਲਿਆਂਦਾ ਜਾਵੇ ਇਹ ਸਾਰੇ ਦੀ ਮੰਗ ਸੀ ਔਰ ਅਸੀਂ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਕਿ ਉਹ ਮੰਗ ਜਿਹੜੀ ਲੋਕਾਂ ਦੀ ਆਵਾਜ਼ ਜਿਹੜੀ ਸੀ ਉਹ ਪੂਰੀ ਹੋਈ ਹੈ ਸੱਤ ਵਿਅਕਤੀ ਆ ਗਏ ਔਰ ਉਹ ਆਪਣੇ ਕਰਾਚੀ ਲੱਗ ਕੇ ਰਹਿਣਗੇ ਬਹੁਤ ਚਿਰ ਦੀ ਅਸੀਂ ਆਵਾਜ਼ ਉਠਾ ਰਹੇ ਹਾਂ ਔਰ ਅਸੀਂ ਕਹਿ ਵੀ ਰਹੇ ਸੀਗੇ ਤੇ ਸਾਰੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਕੀਤਾ ਜਾ ਰਿਹਾ ਸੀ ਸਾਰੇ ਸੇਕਾਰੀ ਦਲ ਵਾਲੇ ਵੀ ਕਹ ਰਹੇ ਸੀਗੇ ਔਰ ਮੇਰਾ ਖਿਆਲ ਹਰ ਬਸ਼ਰ ਕਹਿੰਦਾ ਸੀਗਾ ਕਿ ਇਹ ਗਲਤ ਹੈ ਹੁਣ ਜੇ ਟੁੱਟੀ ਹੈ ਬਹੁਤ ਚੰਗੀ ਗੱਲ ਹੈ ਬਹੁਤ ਵਧੀਆ ਸਟੈਪ ਹੈ ਕਿਉਂਕਿ ਤੱਕਾ ਤੱਕਾ ਹੀ ਹੁੰਦਾ ਹੈ ਜ਼ੁਲਮ ਜ਼ੁਲਮ ਹੀ ਹੁੰਦਾ ਹੈ ਜਦੋਂ ਆਉਣਗੇ ਅਮਰਪਾਲ ਸਿੰਘ ਜੀ ਉਹ ਮੈਂਬਰ ਪਾਰਲੀਮੈਂਟ ਹੈ ਉਹ ਪਾਰਲੀਮੈਂਟ ਚ ਕੰਮ ਕਰਨਗੇ ਪੰਜਾਬ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ ਇਲਾਕੇ ਦੇ ਮੁਸਕਲ ਨੂੰ ਉਠਾਉਣਗੇ ਸਾਡਾ ਫਾਇਦਾ ਹੋਏਗਾ ਔਰ ਖੁਸ਼ੀ ਹੋਏਗੀ ਸਾਨੂੰ ਕਿ ਮੈਂਬਰ ਪਾਰਲੀਮੈਂਟ ਸਾਡੇ ਆਪਣੀ ਉੱਚੀ ਆਵਾਜ਼ ਵਿੱਚ ਜੋ ਪੰਜਾਬ ਦਾ ਹਿੱਤ ਨੇ ਉਹ ਉੱਥੇ ਉਠਾ ਕੇ ਸਾਡੀ ਪੂਰਤੀ ਕਰਾ ਸਕਣਗੇ ਨਹੀਂ ਨਹੀਂ ਮੇਰਾ ਸਵਾਲ ਸੀ ਜੀ ਉਹ ਅਲੱਗ ਤੌਰ ਤੋਂ ਉਹਨਾਂ ਦੇ ਪਿਤਾ ਜੀ ਬੰਦੇ ਕਰ ਇਹ ਉਹਨਾਂ ਦੀ ਮਰਜ਼ੀ ਹੈ ਜੀ ਦੇਖੋ ਬਹੁਤ ਸਾਰੀਆਂ ਪਾਰਟੀਆਂ ਬਣੀਆਂ ਨੇ ਬਹੁਤ ਸਾਰੀਆਂ ਜਥੇਬੰਦੀਆਂ ਬਣੀਆਂ ਨੇ ਇਹ ਤਾਂ ਉਹਨਾਂ ਦੀ ਮਰਜ਼ੀ ਹੈ ਕਿ ਉਹ ਕੀ ਸੋਚਦੇ ਆ ਕਿੱਧਰ ਨੂੰ ਆਉਣਗੇ ਮੈਂ ਨਹੀਂ ਇਹਦੇ ਬਾਰੇ ਕਿਸੇ ਨੂੰ ਮਜਬੂਰ ਕਰ ਸਕਦੀ ਹਾਂ ਹਾਂ ਅਸੀਂ ਸੰਪਰਕ ਬਣਾਵਾਂਗੇ ਹਰ ਇੱਕ ਨੂੰ ਆਵਾਜ਼ ਮਾਰਾਂਗੇ ਕਿ ਆਓ ਸਾਰੇ ਇਕੱਠੇ ਹੋ ਕੇ ਇਸੇ ਸ਼੍ਰੋਮਣੀ ਕਾਲਜਦਾਨ ਨੂੰ ਮਜ਼ਬੂਤ ਕਰੀਏ ਤੁਸੀਂ ਗੁੱਸੇ ਹੋ ਕੇ ਜੇ ਗਏ ਵੀ ਹੋ ਕਿਸੇ ਤਕਲੀਫ ਵਿੱਚ ਗਏ ਹੋ ਤੇ ਉਹ ਸਾਰੀਆਂ ਗੱਲਾਂ ਨੂੰ ਛੱਡ ਕੇ ਇੱਕ ਪਲੈਟਫਾਰਮ ਤੇ ਇਕੱਠੇ ਹੋਵੋ ਸਾਡੀ ਤੇ ਆਵਾਜ਼ ਹੀ ਹੈ ਕਿ ਜਿਹੜਾ ਇਹਦਾ ਹਿੱਸਾ ਬਣ ਸਕਦਾ ਸਾਰੇ ਬਣ। ਮੈਂ ਵੀ ਤੁਸੀਂ ਗੱਲ ਕਰ ਰਹੇ ਕਿ ਇੱਕ ਪਲੈਟਫਾਰਮ ਤੇ ਇਕੱਠੇ ਹੋਈਏ ਜਿਹੜੀ 2 ਦਸੰਬਰ ਨੂੰ ਉਹ ਕਾਲ ਤਾਂ ਕਿਸਿਆਂ ਤੋਂ ਹੁਕਮ ਆਪ ਆਇਆ ਸੀ ਉਹ ਸਾਰੇ ਅਕਾਲੀਦਾਨਾਂ ਨੂੰ ਭੰਗ ਕਰਕੇ ਤੇ ਇੱਕ ਅਕਾਲੀਦਾਨ ਬਣਾਉਣ ਦੀ ਗੱਲ ਜਿਹੜਾ ਚੱਲਦਾ ਅਕਾਲੀਦਾਨ ਉਹਦੇ ਪੱਧਰੀ ਦੀ ਗੱਲ ਹੋਈ ਸੀ ਉਸੇ ਪੱਧਰੀ ਨੂੰ ਪੁਰਾਣੇ ਡੈਲੀਗੇਟ ਵੀ ਲੈ ਕੇ ਨਵੇਂ ਡੈਲੀਗੇਟ ਬਣਾਉਣ ਦੀ ਗੱਲ ਹੋਈ ਸੀ ਅੱਜ ਆਪਾਂ ਨਵੇਂ ਅਕਾਲੀਦਾਨ ਬਣਾ ਰਹੇ ਆ ਇਹ ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ ਇਹ ਉਹੀ ਅਕਾਲੀਦਾਨ ਹੈ ਜਿਹਦਾ ਹੁਕ ਏ ਇਹ ਇਹਨੇ ਸੋਚੋ ਵੀ ਜਿੱਥੇ ਬਾਦਲ ਬੈਠਾ ਉਹ ਆਕਾਲੀ ਦਲ ਨੋ ਸ਼ੋਮਨੀ ਆਕਾਲੀ ਦਲ ਉਹ ਹੈ ਹੈ ਉਹੀ ਸ਼ੋਮਨੀ ਆਕਾਲੀ ਦਲ ਲੇਕਿਨ ਉਹ ਬਣੇਗਾ ਜਿੱਥੇ ਸ੍ਰੀ ਅਕਾਤਰ ਸਾਹਿਬ ਤੋਂ ਜੋ ਸਾਨੂੰ ਆਦੇਸ਼ ਜਾਰੀ ਕੀਤਾ ਗਿਆ ਇਹ ਕਿਉਂ ਸੋਚੀ ਜਾਂਦੇ ਹੋ ਕਿ ਉੱਥੇ ਬਾਦਲ ਬੈਠਾ ਤਾਂ ਸ਼ੋਮਨੀ ਆਕਾਲੀ ਦਲ ਉਹ ਦਫ਼ਤਰ ਉਹਨਾਂ ਦੇ ਕੋਲ ਤਾਂ ਸ਼ੋਮਨੀ ਆਕਾਲੀ ਦਲ ਅਸੀਂ ਸ਼ੋਮਨੀ ਆਕਾਲੀ ਦਲ ਜੇ ਉਹ ਸਾਨੂੰ ਦਫ਼ਤਰ ਜਾਂਦੇ ਅਸੀਂ ਕੋਈ ਚੰਗੇ ਲੱਗਦੇ ਕਿ ਅਸੀਂ ਉਹ ੱੱਕੇ ਮਰ ਫਰਜ ਉਹਨਾਂ ਦਾ ਬੰਦਾ ਸੀ ਕਿ ਭਰਤੀ ਕਮੇਟੀ ਬਣ ਗਈ ਹੈ ਆਓ वेलकम ਤੁਸੀਂ ਉਥੇ ਪਹੁੰਚੋ ਪਹੁੰਚ ਕੇ ਪਰਤੀ ਸ਼ੁਰੂ ਕਰੋ ਸ਼੍ਰੋਮਣੀ ਕਾਲਦਨ ਨੂੰ ਤਕੜਾ ਕਰੋ ਲੇਕਿਨ ਜੇ ਉਹ ਨਹੀਂ ਸਮਝਦੇ ਕਿ ਤੁਸੀਂ ਕਿਸੇ ਵਿਅਕਤੀ ਨਾਲ ਕਿਉਂ ਜੋੜਿਆ ਸ਼੍ਰੋਮਣੀ ਕਾਲਦਨ ਨੂੰ ਇੱਕ ਵਿਅਕਤੀ ਨਾਲ ਨਾ ਜੋੜੋ ਸ਼੍ਰੋਮਣੀ ਕਾਲਦਨ ਸ਼੍ਰੋਮਣੀ ਕਾਲੀਦਲ ਕੌਮ ਦਾ ਹੈ ਪੰਥ ਦਾ ਹੈ ਤੇ ਪੰਥ ਇਹਨੂੰ ਮਜ਼ਬੂਤ ਕਰੇਗਾ ਤਾਂ ਅਭੀ ਸਾਹਿਬ ਤੇ ਬਡੂੰਗਰ ਸਾਹਿਬ ਨੇ ਅਸਤੀਫਾ ਦਿੱਤਾ ਸੀ ਸਾਥ ਨਾਭਰੀ ਕਮੇਟੀ ਤੋਂ ਜੇ ਦੁਬਾਰਾ ਉਹਨਾਂ ਨੂੰ ਸ਼ਾਮਲ ਕੀਤਾ ਜਾਂਦਾ ਕਿ ਉਹ ਆਪਾਂ ਮਜਬੂਰ ਕਰਾਂਗੇ ਕਿ ਉਹਨਾਂ ਨੂੰ ਕੋ ਕੋ ਮੁਖੀ ਨੇ ਦੇਖੋ ਜਿਹੜੇ ਅਸਤੀਫਾ ਹੀ ਦੇ ਗਏ ਨੇ ਮੁਖੀ ਹੋਣ ਨਹੀਂ ਇਹ ਇਹ ਤਾਂ ਸ੍ਰੀ ਅਕ ਸ੍ਰੀ ਅਕਾਲ ਤਾ ਸਾਬ ਤੇ ਪੰਜ ਮੈਂਬਰੀ ਕਮੇਟੀ ਨੂੰ ਨੇ ਮਾਨਤਾ ਦੇ ਕੇ ਅਰਦਾਸ ਕਰਕੇ ਸੀ ਸ਼ੁਰੂ ਕੀਤਾ ਉਹਨਾਂ ਨੇ ਜੇ ਭਰਤੀ ਕਰਨੀ ਹੋਵੇ ਉਹ ਭਰਤੀ ਕਮੇਟੀ ਵਿੱਚ ਜਾ ਕੇ ਕਹਿ ਸਕਦੇ ਆ ਵੀ ਅਸੀਂ ਵੀ ਭਰਤੀ ਕਰਨੀ ਮਾਜੇ ਵਾਸਤੇ ਖਾਸਾ ਮਰਸਰਵਾਸੇ ਬੜਾ ਖੁਸ਼ੀਆਂ ਭਰੇ ਦੇ ਨੇ ਇਹ ਪਹਿਲੀ ਵਾਰ ਇਹ ਕਾਲੀਦਾਲ ਦਾ ਦਫ਼ਤਰ ਅਮਰਥਰ ਕੁਲਿਆ ਮੈਂ 42 ਸਾਲ ਹੋ ਗਏ ਮੈਨੂੰ ਕਾਲੀਦਾਲ ਵਿੱਚ ਸਾਰਾ ਡਾਕਟਰ ਉਹਨੇ ਜਿਹੜੇ ਅਧਿਕਾਰੀ ਬੈਠ ਕੇ ਚਲਾਉਂਦੇ ਸਨ ਅੱਜ ਜਿਹੜਾ ਦਫਤਰ ਖੁੱਲਿਆ ਬੀਬੀ ਹੋਰਾਂ ਨੂੰ ਇਹਨਾਂ ਨੇ ਜਿਹੜਾ ਕੰਮ ਸ਼ੁਰੂ ਕੀਤਾ ਮੈਂ ਇਹਨਾਂ ਨੂੰ ਵਧਾਈ ਦੇਣਾ ਔਰ ਮੈਂ ਇਹ ਵਿਸ਼ਵਾਸ ਜਵਾਨਾਂ ਬਈ ਲੋਕ ਨੇਕਣ ਦੇ ਸਨ ਬਈ ਕੋਈ ਐਸਾ ਕਾਲੀ ਦਾ ਨਾ ਬਈ ਜਿਹੜੀ ਸਾਡੀ ਗੱਲ ਕਰੇ ਪਰਮਾਤਮਾ ਨੇ ਬਖਸ਼ਿਸ਼ ਕੀਤੀ ਆ ਅਕਾਰਤਕ ਸਾਹਿਬ ਨੇ ਸਾਨੂੰ ਇੱਕ ਲਾਈਨ ਤੇ ਪਾਇਆ ਅਸੀਂ ਤੱਕੜੇ ਹੋ ਕੇ ਇਹ ਸਾਰਾ ਕੰਮ ਕਾਮਯਾਬ ਕਰਾਂਗੇ ਬਹੁਤ ਬਹੁਤ ਧੰਨਵਾਦ ਮਾਝੇ ਵਾਲਿਆਂ ਨੂੰ ਤੁਹਾਂ ਬੜੀਆਂ ਕੁਰਬਾਨੀਆਂ ਕੀਤੀਆਂ ਜੇਲਾ ਕਟੀਆਂ ਔਰ ਫਾਂਸੀ ਦੇ ਫੰਦਿਆਂ ਨੂੰ ਚੁਣਿਆ ਪਹਿਲਾ ਪ੍ਰਧਾਨ ਵੀ ਸ਼ਰਮਣੀ ਅਕਾਲੀ ਦਲ ਜਿਹੜਾ ਹੈ ਉਹ ਚਵਾਲ ਤੋਂ ਸੀਗੇ ਔਰ ਕਾਲ ਸਰਦਾਰ ਸਰਮਕ ਸਿੰਘ ਚਵਾਲ ਦੂਸਰਾ ਅਕਾਲ ਤਖਤ ਸਾਹਿਬ ਤੇ ਸਿਰਜਣਾ ਹੋਈ ਆ ਅਕਾਲੀ ਦਲ ਦੀ ਔਰ ਸ਼ਰਮਣੀ ਗੁਰਦਰਾ ਪ੍ਰਬੰਧਕ ਕਮੇਟੀ ਵੀ ਤੇ ਮੈਂ ਮਾਝੇ ਵਾਲੇ ਵੀਰਾਂ ਨੂੰ ਵਿਸ਼ੇਸ਼ ਤੌਰ ਤੇ ਕਹਿਣਾ ਚਾਹੁੰਦਾ ਤੁਸੀਂ ਕੁਰਬਾਨੀਆਂ 'ਚ ਵੀ ਅੱਗੇ ਜੇ ਜੇਲ੍ਹਾਂ 'ਚ ਵੀ ਅੱਗੇ ਜੇ ਫਾਂਸੀ ਦੇ ਫੰਦਿਆਂ 'ਚ ਵੀ ਅੱਗੇ ਜੇ ਤੇ ਜਿਹੜੀ ਭਰਤੀ ਸ਼ੁਰੂ ਹੋਈ ਆ ਇਹ ਇੱਥੇ 35 ਨੰਬਰ ਜਿਹੜੀ ਕੋਠੀ ਆ ਦਰਸ਼ਨੇਵ ਨਿਊ ਇੱਥੋਂ ਆੜ ਕੇ ਜਦੋਂ ਮਰਜ਼ੀ ਭਰਤੀ ਲੈ ਸਕਦੇ ਆ ਕਿਉਂਕਿ ਕਈ ਸਿੰਘਾਂ ਦੇ ਟੈਲੀਫੋਨ ਆਉਦੇ ਆ ਵੀ ਸਾਨੂੰ ਭਰਤੀ ਕਿੱਥੋਂ ਮਿਲੂਗੀ ਉਹ ਭਰਤੀ ਇਸ ਦਫ਼ਤਰ ਤੋਂ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਪਹਿਲੀ ਵਾਰ ਇਹ ਦਫ਼ਤਰ ਜਿਹੜਾ ਹੈ ਸ਼ਰੋਮਣੀ ਕਾਲੀ ਦਲ ਦਾ ਇੱਥੇ ਖੁੱਲਿਆ 82 ਤੋਂ ਪਹਿਲਾਂ ਅਸੀਂ ਕਿਹੜਾ ਵਹਿਦੇ ਹੁੰਦੇ ਸੀ ਉੱਥੇ ਦਰਬਾਰ ਸਾਹਿਬ ਦੇ ਲਾਗੇ ਪਰ 84 ਤੋਂ ਬਾਅਦ ਕੋਈ ਦਫ਼ਤਰ ਨਹੀਂ ਹੈ ਇੱਥੇ ਹੈ ਦਫ਼ਤਰ ਵੀ ਜਿਹੜਾ ਉਹ ਆਈਜੈਕ ਕਰਕੇ ਚੰਡੀਗੜੀ ਲੈ ਗਿਆ ਸੀਗੇ ਸੋ ਇਹ ਅਕਾਲੀ ਦਲ ਦਾ ਹਮੇਸ਼ਾ ਦਫ਼ਤਰ ਜਿਹੜਾ ਉਹ ਵਰਸਰ ਸਾਹਿਬ ਦੀ ਧਰਤੀ ਤੇ ਰਿਹਾ ਹੈ ਤੇ ਅੱਜ ਮੈਂ ਡਾਕਟਰ ਸਾਹਿਬ ਨੂੰ ਬੀਬੀ ਜੀ ਨੂੰ ਔਰ ਇੱਥੇ ਦਿਲਜੀਤ ਸਿੰਘ ਨੇ ਸਾਡੇ ਆਪਣੇ ਬੈਠੇ ਨੇ ਸਾਰੇ ਸਿੱਖ ਸੋ ਇਹਦਾ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਤੇ ਨਾਲ ਬੇਨਤੀ ਕਰਨੀ ਚਾਹੁੰਦਾ ਵੀ ਇਸ ਦਫ਼ਤਰ ਤੋਂ ਭਰਤੀ ਦੀਆਂ ਕਾਪੀਆਂ ਜਿਹੜੀਆਂ ਨੇ ਉਹ ਜਦੋਂ ਮਰਜ਼ੀ ਪ੍ਰਾਪਤ ਇਥੋਂ ਕਰ ਸਕਦੇ ਆ